ਸਤਿ ਸ਼੍ਰੀ ਅਕਾਲ, ABP ਸਾਂਝਾ ਵੇਖ ਰਹੇ ਸਾਰੇ ਦਰਸ਼ਕਾਂ ਦਾ ਖੇਤੀਬਾੜੀ ਦੀਆਂ ਖਬਰਾਂ 'ਚ ਸਵਾਗਤ। ਮੈਂ ਹਾਂ ਰਮਨ ਸੋਢੀ ਤੇ ਅੱਜ ਅਸੀਂ ਗੱਲ ਕਰਾਂਗੇ ਨਿੰਬੂ ਦੀ ਖੇਤੀ ਦੀ। ਨਿੰਬੂ ਦੀ ਕਾਸ਼ਤ ਲਈ ਪੰਜਾਬ ਦੀ ਧਰਤੀ ਕਾਫੀ ਢੁਕਵੀਂ ਹੈ ਤੇ ਕਿਸਾਨ 12 ਮਹੀਨੇ ਨਿੰਬੂ ਦੀ ਕਾਸ਼ਤ ਕਰਕੇ ਖਾਸਾ ਮੁਨਾਫਾ ਕਮਾ ਸਕਦੇ ਨੇ। ਕਿਸ ਤਰ੍ਹਾਂ ਇਹ ਮੁਨਾਫਾ ਕਮਾਇਆ ਜਾ ਸਕਦਾ ਹੈ ਤੇ ਪੰਜਾਬ ਦੇ ਕਿਸਾਨਾਂ ਨੂੰ ਇਸ ਦੇ ਕੀ ਕੀ ਲਾਭ ਨੇ, ਇਸ ਬਾਬਤ ਵਿਸਥਾਰ 'ਚ ਅਸੀਂ ਗੱਲਬਾਤ ਕਰਾਂਗੇ, ਪਰ ਉਸ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਇਸ ਰਿਪੋਰਟ ਤੇ।
ਪੰਜਾਬ ਦੀ ਧਰਤੀ ਫਸਲਾਂ ਦੀ ਬਿਜਾਈ ਲਈ ਬਹੁਤ ਉਪਜਾਊ ਹੈ, ਪਰ ਇਸ ਦੇ ਬਾਵਜੂਦ ਕਈ ਫਸਲਾਂ ਅਜਿਹੀਆਂ ਨੇ ਜਿਹੜੀਆਂ ਕਿ ਸਾਨੂੰ ਕਿਸੇ ਹੋਰ ਰਾਜਾਂ ਤੋਂ ਮੰਗਵਾਉਣੀਆਂ ਪੈਂਦੀਆਂ ਨੇ। ਇਹਨਾਂ ਵਿੱਚੋਂ ਹੀ ਹੈ ਨਿੰਬੂ। ਪੰਜਾਬ ਦੀ ਧਰਤੀ ਨਿੰਬੂ ਦੀ ਕਾਸ਼ਤ ਲਈ ਢੁਕਵੀਂ ਹੈ। ਪੰਜਾਬ ਵਿੱਚ 12 ਮਹੀਨੇ ਤੱਕ ਨਿੰਬੂ ਦੀ ਖੇਤੀ ਕੀਤੀ ਜਾ ਸਕਦੀ ਹੈ। ਫਿਰ ਚਾਹੇ ਗਰਮੀ ਹੋਵੇ ਜਾਂ ਸਰਦੀ, ਨਿੰਬੂ ਦੀ ਫਸਲ ਨੂੰ ਮੌਸਮ ਦਾ ਕੋਈ ਫਰਕ ਨਹੀਂ ਪੈਂਦਾ।
ਪੰਜਾਬ ਦਾ ਲਈਏ ਤੇ ਪੰਜਾਬ ਵਿੱਚ PAU ਵੱਲੋਂ ਜਿਹੜੀ ਵੈਰਾਈਟੀ ਰੈਕਮੈਂਡਡ ਹੈ ਨਿੰਬੂਆਂ ਦੀ, ਉਹ ਹੈ ਬਾਰਾਮਾਸੀ ਨਿੰਬੂ। ਬਾਰਾਮਾਸੀ ਨਿੰਬੂ ਦਾ ਭਾਵ ਇਹ ਹੈ ਵੀ 12 ਮਹੀਨੇ ਇਹ ਜਿਹੜੇ ਹੈ ਪੌਦਿਆਂ ਨੂੰ ਫਲ ਰਹਿੰਦਾ ਹੈ ਔਰ ਦੋ ਵਾਰੀ ਤਾਂ ਇਹਨੂੰ ਬਹੁਤ ਭਰਵਾਂ ਫਲ ਆਉਂਦਾ ਹੈ, ਪਹਿਲਾ ਬਰਸਾਤਾਂ ਦੇ ਵਿੱਚ ਔਰ ਦੂਸਰਾ ਸਰਦੀਆਂ ਦੇ ਵਿੱਚ। ਜਿਹੜਾ ਬਰਸਾਤਾਂ ਵਾਲਾ ਨਿੰਬੂ ਹੁੰਦਾ ਉਹਦਾ ਝਾੜ ਬਹੁਤ ਜ਼ਿਆਦਾ ਹੈ, ਸਾਈਜ਼ ਉਹਦਾ ਛੋਟਾ ਹੁੰਦਾ, ਔਰ ਜਿਹੜਾ ਸਰਦੀ ਵਾਲਾ ਨਿੰਬੂ ਹੈ ਉਹਦਾ ਸਾਈਜ਼ ਥੋੜ੍ਹਾ ਵੱਡਾ ਹੋ ਜਾਂਦਾ ਹੈ।
ਨਿੰਬੂ ਨੂੰ ਗਰਮੀਆਂ ਦੇ ਮੌਸਮ ਦਾ ਰਾਜਾ ਕਿਹਾ ਜਾਂਦਾ ਹੈ। ਗਰਮੀਆਂ 'ਚ ਨਿੰਬੂ ਦੀ ਮੰਗ ਬਹੁਤ ਵੱਧ ਜਾਂਦੀ ਹੈ। ਸਿਹਤ ਲਈ ਤਾਂ ਫਾਇਦੇਮੰਦ ਹੁੰਦਾ ਹੀ ਹੈ, ਨਾਲ ਹੀ ਇਹ ਕਾਫੀ ਬਿਮਾਰੀਆਂ ਤੋਂ ਵੀ ਨਿਜਾਤ ਦਿਵਾਉਂਦਾ ਹੈ। ਨਿੰਬੂ ਦਾ ਅਚਾਰ ਖਾਸ ਤੌਰ ਤੇ ਰਸੋਈ ਦੀ ਸ਼ਾਨ ਬਣਦਾ ਹੈ।
ਪਰ ਇਹ ਜਿਹੜਾ ਹੈ ਨਿੰਬੂ ਹੈ, ਇੰਨਾ ਵਧੀਆ ਨਿੰਬੂ ਹੈ, ਇਹਦੇ ਵਿੱਚ ਜੂਸ ਦੀ ਮਾਤਰਾ ਬਹੁਤ ਜ਼ਿਆਦਾ ਹੁੰਦੀ ਹੈ। ਇਹਨੂੰ ਚਾਹੇ ਤੁਸੀਂ ਇਹਦਾ ਅਚਾਰ ਪਾ ਲਓ, ਇਹਦਾ ਨਿੰਬੂ ਪਾਣੀ ਬਣਾ ਲਓ, ਇਹਦਾ ਹੋਰ ਵੀ ਜੇ ਵੀ ਤੁਸੀਂ ਪਰਪਸ ਵਾਸਤੇ ਇਹਨੂੰ ਵਰਤਣਾ ਚਾਹੁੰਦੇ ਆ ਨਿੰਬੂ ਨੂੰ, ਉਹ ਵਰਤਿਆ ਜਾ ਸਕਦਾ। ਵਿਟਾਮਿਨ ਸੀ ਦੀ ਮਾਤਰਾ ਬਹੁਤ ਜ਼ਿਆਦਾ ਹੈ ਔਰ ਸਭ ਤੋਂ ਵੱਡੀ ਚੀਜ਼ ਹੈ ਵੀ ਇਹਦੀ ਨਿੰਬੂ ਦੀ ਪੈਦਾਵਾਰ ਬਹੁਤ ਜ਼ਿਆਦਾ ਹੈ, ਝਾੜ ਬਹੁਤ ਜ਼ਿਆਦਾ ਹੈ ਇਸ ਨਿੰਬੂ ਦਾ।
12 ਮਹੀਨੇ ਪੰਜਾਬ ਦੀ ਧਰਤੀ ਨਿੰਬੂ ਦੀ ਖੇਤੀ ਲਈ ਉਪਜਾਊ ਹੈ, ਪਰ ਅਫਸੋਸ ਦੀ ਗੱਲ ਇਹ ਹੈ ਕਿ ਪੰਜਾਬ ਆਪਣੀ ਖਪਤ ਦਾ ਜ਼ਿਆਦਾ ਹਿੱਸਾ ਦੂਜੇ ਸੂਬਿਆਂ ਤੋਂ ਮੰਗਵਾਉਂਦਾ ਹੈ। ਕਿਸਾਨ ਨਿੰਬੂ ਦੀ ਖੇਤੀ ਵੱਲ ਬਹੁਤ ਘੱਟ ਰੁਝਾਨ ਦੇ ਰਹੇ ਨੇ।
ਜ਼ਿਆਦਾ ਨਿੰਬੂ ਜਿਹੜਾ ਹੈ ਆ ਰਿਹਾ ਹੈ ਉਹ ਸਾਊਥ ਇੰਡੀਆ ਤੋਂ ਆਉਂਦਾ ਹੈ, ਆਂਧਰਾ ਪ੍ਰਦੇਸ਼ ਤੋਂ ਆਉਂਦਾ ਹੈ, ਮਹਾਰਾਸ਼ਟਰ ਤੋਂ ਆਉਂਦਾ ਹੈ ਔਰ ਉਹ ਨਿੰਬੂ ਦੇ ਟਾਈਮ ਹੈ ਜਿਹੜਾ ਹੈ ਉਹ ਹੈ ਮਾਰਚ, ਅਪ੍ਰੈਲ ਦਾ ਮਹੀਨਾ, ਮਈ ਦਾ ਮਹੀਨਾ, ਜੂਨ ਦਾ ਮਹੀਨਾ ਜਿਹੜਾ।
ਖੇਤੀਬਾੜੀ ਮਾਹਿਰਾਂ ਮੁਤਾਬਕ ਨਿੰਬੂ ਦੇ ਪੌਦਿਆਂ ਨੂੰ ਸਭ ਤੋਂ ਘੱਟ ਬਿਮਾਰੀਆਂ ਲੱਗਦੀਆਂ ਨੇ। ਇਸ ਪੌਦੇ ਨੂੰ ਨਾ ਤਾਂ ਜ਼ਿਆਦਾ ਗਰਮੀ ਤੇ ਨਾ ਹੀ ਜ਼ਿਆਦਾ ਸਰਦੀ ਦਾ ਕੋਈ ਅਸਰ ਪੈਂਦਾ ਹੈ।
ਫਰਵਰੀ ਤੋਂ ਮਾਰਚ ਤੱਕ ਨਿੰਬੂ ਤੇ ਕੀੜਿਆਂ ਦਾ ਹਮਲਾ ਹੁੰਦਾ ਹੈ, ਪਰ ਇਸ ਨੂੰ ਕੀਟਨਾਸ਼ਕ ਦਾ ਉਪਯੋਗ ਕਰਕੇ ਬਚਾਇਆ ਜਾ ਸਕਦਾ ਹੈ।
ਜ਼ਿਆਦਾ ਜਦ ਸਮੱਸਿਆ ਜਦੋਂ ਮੌਸਮ ਬਦਲਦਾ ਹੈ, ਉਸ ਵੇਲੇ ਤੇਲਾ ਹੈ ਜਾਂ ਸਿੱਲਾ ਹੈ, ਇੱਦਾਂ ਦੇ ਇਨਸੈਕਟ ਜਿਹੜੇ ਹੈ ਉਹ ਆ ਜਾਂਦੇ ਆ। ਪਰ ਇਹਦੇ ਵਾਸਤੇ ਸਾਡੇ ਪਾਸ ਦਵਾਈਆਂ ਹੈ, ਜੇ ਅਸੀਂ ਟਾਈਮਲੀ ਸਪਰੇਅ ਕਰਦੇ ਰਹੀਏ ਇਹ ਬਿਮਾਰੀਆਂ ਤੋਂ ਬਚੇ ਰਹਿੰਦੇ ਹਨ ਨਿੰਬੂ।
ਬਾਜ਼ਾਰ 'ਚ ਨਿੰਬੂ ਬਹੁਤ ਮਹਿੰਗਾ ਹੈ। ਗਾਹਕਾਂ ਨੂੰ ਨਿੰਬੂ 80 ਤੋਂ 100 ਰੁਪਏ ਪ੍ਰਤੀ ਕਿਲੋ ਮਿਲ ਰਿਹਾ ਹੈ। ਪਰ ਜੇਕਰ ਨਿੰਬੂ ਦੀ ਕਾਸ਼ਤ ਪੰਜਾਬ ਵਿੱਚ ਕੀਤੀ ਜਾਵੇ ਤਾਂ ਇਸ ਦਾ ਫਾਇਦਾ ਗਾਹਕਾਂ ਸਮੇਤ ਕਿਸਾਨਾਂ ਨੂੰ ਵੀ ਹੋਵੇਗਾ।
ਖੇਤੀ ਵਿਭਿੰਨਤਾ ਦੇ ਲਈ ਨਿੰਬੂ ਦੀ ਫਸਲ ਇੱਕ ਚੰਗੀ ਤਰ੍ਹਾਂ ਕਾਰਗਰ ਸਾਬਤ ਹੋ ਸਕਦੀ ਹੈ। ਇਸ ਖੇਤੀ ਦੇ ਲਈ ਨਿੰਬੂ ਦੀ ਖੇਤੀ ਕਰਕੇ ਕਿਸਾਨ ਵੀ ਚੰਗਾ ਮੁਨਾਫਾ ਕਮਾ ਸਕਦੇ ਨੇ। ਇਸ ਖੇਤੀ ਨੂੰ ਕਰਨ ਦੇ ਲਈ ਕੀ ਕੀ ਤਕਨੀਕਾਂ ਹੈਗੀਆਂ ਨੇ ਤੇ ਕੀ ਕੀ ਸਮੱਸਿਆਵਾਂ ਆਉਂਦੀਆਂ ਨੇ, ਇਸ ਬਾਬਤ ਵਿਸਥਾਰ 'ਚ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਬਾਗਬਾਨੀ ਵਿਭਾਗ ਤੋਂ ਬਾਗਬਾਨੀ ਮਾਹਿਰ ਡਾਕਟਰ ਹਰਵਿੰਦਰ ਸਿੰਘ ਜੁੜ ਚੁੱਕੇ ਨੇ। ਡਾਕਟਰ ਸਾਹਿਬ, ਤੁਹਾਡਾ ABP ਸਾਂਝਾ ਤੇ ਸਵਾਗਤ ਹੈ। ਸਭ ਤੋਂ ਪਹਿਲਾਂ ਸਾਡੇ ਕਿਸਾਨ ਭਰਾਵਾਂ ਨੂੰ ਇਹ ਦੱਸੋ ਕਿ ਨਿੰਬੂ ਦੀ ਕਾਸ਼ਤ ਕਿਸਾਨ ਵੀਰਾਂ ਦੇ ਲਈ ਲਾਹੇਵੰਦ ਕਿਸ ਤਰ੍ਹਾਂ ਸਾਬਤ ਹੋ ਸਕਦੀ ਹੈ ਦੂਸਰੀਆਂ ਫਸਲਾਂ ਦੀ ਬਜਾਏ?
ਨਿੰਬੂ ਐਸਾ ਫਲ ਹੈ ਜਿਹਦੀ ਸਾਰਾ ਸਾਲ ਰਿਕੁਆਇਰਮੈਂਟ ਰਹਿੰਦੀ ਹੈ ਔਰ ਹਰ ਜਿਹੜਾ ਹੈ, ਚਾਹੇ ਕੋਈ ਅਮੀਰ ਹੈ ਜਾਂ ਗਰੀਬ ਹੈ, ਔਰ ਹਰ ਤਬਕੇ ਦਾ ਜਿਹੜਾ ਹੈ ਇਨਸਾਨ ਇਹਦੀ ਵਰਤੋਂ ਕਰਦਾ ਹੈ ਔਰ ਇਹਦਾ ਅਚਾਰ 'ਚ ਵਰਤਿਆ ਜਾਂਦਾ ਹੈ, ਇਹਦਾ ਨਿੰਬੂ ਪਾਣੀ ਵੀ ਵਰਤਿਆ ਜਾਂਦਾ ਹੈ, ਹੋਰ ਇਹਦੇ ਬਹੁਤ ਸਾਰੇ ਇਹਦੇ ਫਾਇਦੇ ਹਨ। ਔਰ ਇਸ ਵਾਸਤੇ ਨਿੰਬੂ ਹਰ ਮੌਸਮ ਦੇ ਵਿੱਚ ਜਿਹੜਾ ਹੈ ਵਰਤਣ ਯੋਗ ਵਾਲਾ ਫਲ ਹੈ ਔਰ ਇਹਦੀ ਜਿਹੜੀ ਹੈ ਡਿਮਾਂਡ ਹੈ, ਇਹਦੀ ਰਿਕੁਆਇਰਮੈਂਟ ਜਿਹੜੀ ਹੈ, ਇਹ ਦੂਸਰੇ ਫਲਾਂ ਤੋਂ ਜਿਹੜੀ ਹੈ ਉਹ ਜ਼ਿਆਦਾ ਹੈ। ਸੋ ਇਸ ਵਾਸਤੇ ਸਾਡੇ ਜਿਹੜੇ ਜ਼ਿਮੀਂਦਾਰ ਹੈ, ਮੈਂ ਉਹਨਾਂ ਨੂੰ ਇਹ ਬੇਨਤੀ ਵੀ ਕਰਦਾ ਹਾਂ ਔਰ ਉਹਨਾਂ ਨੂੰ ਇਹ ਸਲਾਹ ਵੀ ਦਿੰਦਾ ਵੀ ਜੇ ਉਹਨਾਂ ਪਾਸ ਜੇ ਬਹੁਤੀ ਜ਼ਮੀਨ ਨਹੀਂ ਵੀ ਹੈ ਤੇ ਜੇ ਘਰ ਵਾਸਤੇ ਵੀ ਜੇ ਉਹਨਾਂ ਨੇ ਬੂਟਾ ਲਾਉਣਾ ਹੋਣ ਤੇ ਉਹਦੇ ਵਿੱਚ ਨਿੰਬੂ ਦਾ ਬੂਟਾ ਜ਼ਰੂਰ ਲਾਉਣ, ਉਹਨੂੰ ਪਹਿਲੇ ਨੰਬਰ ਤੇ ਤਰਜੀਹ ਦੇਣ।
ਜੀ।
ਸਾਡੇ ਪਾਸ ਬਹੁਤ ਅੱਛੀਆਂ ਅੱਛੀਆਂ ਵੈਰਾਈਟੀਆਂ ਹੈ ਨਿੰਬੂ ਦੀਆਂ ਜਿਹੜੀਆਂ 12 ਮਹੀਨੇ ਫਲ ਦਿੰਦੀਆਂ ਰਹਿੰਦੀਆਂ ਹਨ। ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਣ ਜਾ ਰਿਹਾ ਵੀ 12 ਮਾਸੀ ਨਿੰਬੂ ਹੈ ਸਾਡੇ ਪਾਸ, ਜਿਹੜੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਇਹਦੀ ਲਾਉਣ ਦੀ ਸਿਫਾਰਿਸ਼ ਹੈ ਔਰ ਇਹਦੇ ਵਿੱਚ ਨਿੰਬੂ ਇਤਨਾ ਬਿਹਤਰ ਨਿੰਬੂ ਹੈ, ਇਹਦੇ ਵਿੱਚ ਬੀਜ ਨਹੀਂ ਹੁੰਦੇ, ਸੀਡਲੈਸ ਨਿੰਬੂ ਹੈ, ਇਹਦੇ ਵਿੱਚ ਜੂਸ ਦੀ ਮਾਤਰਾ ਬਹੁਤ ਜ਼ਿਆਦਾ ਹੈ ਔਰ 12 ਮਹੀਨੇ ਤੁਹਾਨੂੰ ਬੂਟੇ ਦੇ ਉੱਪਰ ਨਿੰਬੂ ਜਿਹੜਾ ਹੈ ਉਹ ਤਿਆਰ ਮਿਲਦਾ ਹੈ।
ਜੀ।
ਯਾਨੀ ਕਿ ਹਰ ਮੌਸਮ ਦੇ ਵਿੱਚ ਇਹਦੇ ਜਿਹੜੇ ਫੁੱਲ ਔਰ ਫਲ ਜਿਹੜੇ ਹੈ ਉਹ ਤੁਰੇ ਰਹਿੰਦੇ ਆ, ਉਹ ਬਣਦੇ ਰਹਿੰਦੇ ਹਨ।
ਕਹਿਣ ਦਾ ਭਾਵ ਕਿ ਜੇ ਮੁਨਾਫੇ ਦੀ ਗੱਲ ਕਰੀਏ ਤਾਂ ਵੱਡੀ ਗੱਲ ਇਹ ਹੈ ਕਿ ਨਿੰਬੂ ਦੀ ਖੇਤੀ 12 ਮਹੀਨੇ ਕੀਤੀ ਜਾ ਸਕਦੀ ਹੈ।
ਔਰ ਇਸ ਤੋਂ ਇਲਾਵਾ ਜਿਹੜੇ ਦੂਸਰਾ ਨਿੰਬੂ ਹੈ ਜਿਹੜਾ,
ਡਾਕਟਰ ਸਾਹਿਬ, ਮੁਨਾਫੇ ਦਾ ਜ਼ਿਕਰ ਹੋਇਆ ਤਾਂ ਰਵਾਇਤੀ ਫਸਲਾਂ ਦੇ ਮੁਕਾਬਲਤਨ ਇਹ ਫਸਲ ਕਿੰਨਾ ਕੁ ਜ਼ਿਆਦਾ ਮੁਨਾਫਾ ਦਿੰਦੀ ਹੈ?
ਇਹਦਾ ਇਸ ਤਰ੍ਹਾਂ ਹੈ ਵੀ ਜਦੋਂ ਇਹਦੀ ਜਿਹੜੀ ਬਹੁਤੀ ਦੋ ਵਾਰੀ ਇਹਦਾ ਮੇਨ ਫਲ ਆਉਂਦਾ ਹੈ ਬਾਜ਼ਾਰ ਦੇ ਵਿੱਚ। ਪਹਿਲੀ ਵਾਰੀ ਬਰਸਾਤ ਦੇ ਮਹੀਨੇ 'ਚ ਜਿਹੜਾ ਹੁਣ ਚੱਲਦਾ ਪਿਆ ਹੈ, ਜੁਲਾਈ ਜਾਂ ਅਗਸਤ ਮਹੀਨੇ ਦੇ ਵਿੱਚ, ਇਹਦੇ ਵਿੱਚ ਫਲ ਟੁੱਟਦਾ ਹੈ। ਦੂਸਰਾ ਫਲ ਜਿਹੜਾ ਹੈ ਉਹ ਸਰਦੀ ਦੇ ਵਿੱਚ ਟੁੱਟਦਾ ਹੈ। ਇਸ ਤੋਂ ਇਲਾਵਾ 12 ਮਹੀਨੇ ਨਿੰਬੂ ਤੁਰਿਆ ਹੀ ਰਹਿੰਦਾ ਹੈ।
ਜੀ।
ਪਰ ਜਿਹੜਾ ਡਿਮਾਂਡ, ਜਿਹੜਾ ਪੈਸਾ ਜਿਹੜਾ ਹੈ ਉਹ ਜਿਹੜਾ ਹੁਣ ਵਾਲਾ ਜਿਹੜਾ ਬਰਸਾਤੀ ਨਿੰਬੂ ਜਿਹੜਾ ਹੈ ਉਹ ਜ਼ਿਆਦਾ ਦਿੰਦਾ ਹੈ। ਸਿਰਫ ਜਿਹੜੀ ਲੋੜ ਹੈ ਸਾਨੂੰ ਵੀ ਇਹ ਜਿਹੜਾ ਹੈ ਉਹ ਫਲ ਜਿਹੜਾ ਥੋੜਾ ਜਿਹਾ ਹੋਰ ਜੇ ਮਹੀਨਾ 15 ਦਿਨ ਐਡਵਾਂਸ ਆ ਜਾਵੇ ਤੇ ਇਹਦੇ ਤੋਂ ਹੋਰ ਮੁਨਾਫਾ ਲਿਆ ਜਾ ਸਕਦਾ ਹੈ। ਪਰ ਪੰਜਾਬ ਦੇ ਹਾਲਾਤ ਇਸ ਤਰ੍ਹਾਂ ਦੇ ਹੈ ਵੀ ਇਹਦੇ ਠੰਡ ਜਿਹੜੀ ਹੈ ਉਹ ਬੜਾ ਲੰਮੇ ਸਮੇਂ ਤੇ ਚੱਲਦੀ ਹੈ।
ਜੀ
ਫਰਵਰੀ ਮਹੀਨਾ ਐਂਡ ਤੇ ਹੀ ਜਿਹੜੀ ਹੈ ਉਹ ਠੰਡ ਚੱਲਦੀ ਰਹਿੰਦੀ ਹੈ ਔਰ ਜਦੋਂ ਫਿਰ ਤਾਪਮਾਨ ਵਧਣਾ ਸ਼ੁਰੂ ਹੁੰਦਾ ਹੈ ਉਸ ਵੇਲੇ ਇਹਦੇ ਉੱਪਰ ਨਵੇਂ ਫੁੱਲ ਆਉਂਦੇ ਹਨ, ਫਿਰ ਉਹਦਾ ਫਲ ਬਣਦਾ ਔਰ ਉਹ ਫਿਰ ਫਲ ਜਿਹੜਾ ਹੈ ਤਿਆਰ ਹੁੰਦਾ ਹੈ। ਸੋ ਇਸ ਵਾਸਤੇ ਥੋੜਾ ਜਿਹਾ ਪੰਜਾਬ ਦੇ ਹਾਲਾਤਾਂ 'ਚ ਇਹ ਸਾਨੂੰ ਮੇਜਰ ਪ੍ਰੋਬਲਮ ਆ ਰਹੀ ਹੈ ਵੀ ਜਿਹੜਾ ਠੰਡ ਲੰਮੇ ਸਮੇਂ ਜਿਹੜਾ ਚੱਲ ਜਾਂਦੀ ਹੈ ਤੇ ਉਹਦੇ ਨਾਲ ਇਹਦਾ ਫਟਾਰਾ ਲੇਟ ਸ਼ੁਰੂ ਹੋਣ ਦੀ ਵਜ੍ਹਾ ਦੇ ਨਾਲ ਇਹ ਫਲ ਥੋੜਾ ਲੇਟ ਤਿਆਰ ਹੁੰਦਾ ਹੈ।
ਜੀ
ਨਹੀਂ ਤਾਂ ਜਿਹੜਾ ਸਾਊਥ ਇੰਡੀਆ ਤੋਂ ਜਾਂ ਮਹਾਰਾਸ਼ਟਰ ਤੋਂ ਜਾਂ ਹੋਰ ਜਿਹੜੇ ਸੂਬਿਆਂ ਤੋਂ ਜਿਹੜਾ ਫਲ ਆਉਂਦਾ ਹੈ ਉਹ ਫਲ ਜਿਹੜਾ ਸਾਨੂੰ ਇੱਥੇ ਅਪ੍ਰੈਲ ਮਹੀਨੇ ਦੇ ਵਿੱਚ ਜਾਂ ਮਈ ਮਹੀਨੇ ਦੇ ਵਿੱਚ ਸਾਨੂੰ ਮਿਲ ਜਾਂਦਾ ਹੈ। ਸੋ ਅਸੀਂ ਇਹ ਕੋਸ਼ਿਸ਼ ਕਰ ਰਹੇ ਹਾਂ ਕਿ ਕਿਸੇ ਤਰ੍ਹਾਂ ਅਸੀਂ ਵੀ ਆਪਣਾ ਫਲ ਜਿਹੜਾ ਹੈ ਉਹ ਜਲਦੀ ਲੈ ਆਈਏ ਤਾਂ ਕਿ ਹੋਰ ਵੀ ਵੱਧ ਮੁਨਾਫਾ ਜਿਹੜਾ ਹੈ ਇਸ ਫਸਲ ਤੋਂ ਲਿਆ ਜਾ ਸਕੇ।
ਜੀ। ਡਾਕਟਰ ਸਾਹਿਬ, ਜੇਕਰ ਕਿਸਾਨ ਵੀਰ ਨਿੰਬੂ ਦੀ ਖੇਤੀ ਕਰਨੀ ਚਾਹੁੰਦੇ ਨੇ ਤਾਂ ਬਾਗ ਲਗਾਉਣ ਦੇ ਲਈ ਢੁਕਵਾਂ ਸਮਾਂ ਕਿਹੜਾ, ਤੇ ਨਾਲ ਹੀ ਮੈਂ ਚਾਹੂੰਗਾ ਕਿ ਕਿਸਾਨ ਵੀਰਾਂ ਨੂੰ ਚੰਗੀਆਂ ਨਿੰਬੂ ਦੀਆਂ ਕਿਸਮਾਂ ਵੀ ਦੱਸੋ।
ਇਹ ਜਿਹੜਾ ਫਲਦਾਰ, ਇਹ ਜਿਹੜੇ ਨਿੰਬੂ ਦੇ ਫਲਾਂ ਬਾਰੇ ਜਿਹੜਾ ਅਸੀਂ ਦੱਸ ਰਹੇ ਹਾਂ, ਇਹ ਸਾਲ ਦੇ ਵਿੱਚ ਦੋ ਵਾਰੀ ਲਾਏ ਜਾ ਸਕਦੇ ਆ। ਪਹਿਲਾ ਸਮਾਂ ਤਾਂ ਜਿਹੜਾ ਹੁਣ ਚੱਲਦਾ ਪਿਆ ਹੈ, ਜੁਲਾਈ ਦਾ ਮਹੀਨਾ, ਅਗਸਤ ਦਾ ਮਹੀਨਾ, ਸਤੰਬਰ ਦਾ ਮਹੀਨਾ, ਇਹ ਜਿਹੜੇ 3 ਮਹੀਨੇ ਆ ਇਹ ਬਹੁਤ ਵਧੀਆ ਹੈ। ਜਦੋਂ ਬਾਰਿਸ਼ਾਂ ਸ਼ੁਰੂ ਹੋ ਜਾਂਦੀਆਂ ਹੈ ਉਸ ਤੋਂ ਬਾਅਦ ਤੇ ਠੰਡ ਆਉਣ ਤੋਂ ਪਹਿਲੇ ਪਹਿਲੇ, ਸੋ ਸਭ ਤੋਂ ਵਧੀਆ ਟਾਈਮ ਇਹ ਹੈ। ਇਸ ਤੋਂ ਇਲਾਵਾ ਜਿਹੜਾ ਫਰਵਰੀ ਮਾਰਚ ਦਾ ਮਹੀਨਾ ਹੈ ਉਸ ਮਹੀਨੇ ਦੇ ਵਿੱਚ ਵੀ 15 ਫਰਵਰੀ ਤੋਂ ਬਾਅਦ ਜਦੋਂ ਠੰਡ ਝਟ ਜਾਣੀ ਸ਼ੁਰੂ ਹੋ ਜਾਂਦੀ ਹੈ, ਘਟਣੀ ਸ਼ੁਰੂ ਹੋ ਜਾਂਦੀ ਹੈ, ਉਸ ਵੇਲੇ ਵੀ ਇਹ ਬੂਟੇ ਜਿਹੜੇ ਲਾਏ ਜਾ ਸਕਦੇ ਆ। ਸੋ ਸਾਲ ਦੇ ਵਿੱਚ ਦੋ ਵਾਰੀ ਇਹ ਬੂਟੇ ਲਾਉਣ ਦੀ ਸਿਫਾਰਿਸ਼ ਹੈ। ਜਦੋਂ ਵੀ ਬੂਟਾ ਲਾਉਣਾ ਹੋਵੇ ਟੋਆ ਪੱਟ ਤੇ ਬੂਟਾ ਲਾਉਣਾ ਬਹੁਤ ਜ਼ਰੂਰੀ ਹੈ। ਆਮ ਤੌਰ ਤੇ ਜ਼ਿਮੀਂਦਾਰ ਭਰਾ ਬੂਟੇ ਲੈ ਜਾਂਦੇ ਆ ਔਰ ਬੂਟੇ ਉਸੇ ਤਰ੍ਹਾਂ ਹੀ ਰੰਬੇ ਨਾਲ ਥੋੜਾ ਮੋਟਾ ਥਾਂ ਬਣਾ ਕੇ ਤੇ ਬੂਟਾ ਲਾ ਦਿੰਦੇ ਆ।
ਜੀ।
ਸੋ ਮੇਰੀ ਇਹ ਪੁਰਜ਼ੋਰ ਅਪੀਲ ਹੈ ਤੁਹਾਡੇ ਇਸ ਚੈਨਲ ਰਾਹੀਂ ਵੀ ਹਮੇਸ਼ਾ ਜਦੋਂ ਵੀ ਬੂਟਾ ਲਾਉਣਾ ਹੈ 2.5-3 ਫੁੱਟ ਦਾ ਚੌੜਾ, 2.5-3 ਫੁੱਟ ਡੂੰਘਾ ਟੋਆ ਪੱਟੋ। ਉਹਦੇ ਵਿੱਚ ਜਿਹੜੇ ਉੱਪਰਲੇ ਫੁੱਟ ਵਾਲੀ ਮਿੱਟੀ ਹੈ ਉਹ ਅਸੀਂ ਵਰਤਣੀ ਹੈ, ਉਹ ਜ਼ਿਆਦਾ ਉਪਜਾਊ ਮਿੱਟੀ ਹੁੰਦੀ ਹੈ। ਉਹਦੇ ਵਿੱਚ ਦੇਸੀ ਰੂੜੀ ਜਿਹੜੀ 6, 7, 8 ਮਹੀਨੇ ਪੁਰਾਣੀ ਹੋਵੇ ਉਹ ਪਾ ਲਿਓ ਔਰ ਉਹਦੇ ਵਿੱਚ ਸਿਉਂਕ ਵਾਲੀ ਦਵਾਈ ਪਾ ਲਓ ਔਰ ਫਿਰ ਇਹਨੂੰ ਭਰ ਦਿਓ, ਪਾਣੀ ਲਾ ਦਿਓ ਔਰ ਜਦੋਂ ਵੱਤਰ ਆ ਜਾਏ ਤੇ ਫਿਰ ਤੁਸੀਂ ਉਹ ਬੂਟਾ ਲਾਓ।
ਜੀ।
ਸੋ ਇਸ ਤਰ੍ਹਾਂ ਲਾਉਣ ਦੇ ਨਾਲ ਤੁਹਾਡਾ ਜਿਹੜਾ ਬੂਟਾ ਹੈ ਜਦੋਂ ਤੁਸੀਂ ਨਵੀਂ ਨਰਸਰੀ ਤੋਂ ਲਿਆਉਂਦੇ ਆ, ਨਵੇਂ ਥਾਂ ਦੇ ਵਿੱਚ ਤੁਸੀਂ ਲਾਉਂਦੇ ਆ, ਉਹ ਬੂਟਾ ਬਹੁਤ ਜਲਦੀ ਦੇ ਨਾਲ, ਤੇਜ਼ੀ ਦੇ ਨਾਲ ਵੱਧਦਾ ਹੈ। ਟੋਆ ਪੱਟਣ ਦੇ ਨਾਲ ਟੋਆ ਜਿਹੜਾ ਅਸੀਂ ਜ਼ਮੀਨ ਭਰਦੇ ਹਾਂ ਦੁਬਾਰਾ, ਉਹਦੇ ਨਾਲ ਜੜ੍ਹਾਂ ਬਹੁਤ ਤੇਜ਼ੀ ਦੇ ਨਾਲ ਪ੍ਰਫੁੱਲਤ ਹੁੰਦੀਆਂ ਹੈ, ਬੂਟੇ ਦਾ ਵਾਧਾ ਜਲਦੀ ਹੁੰਦਾ ਹੈ, ਬੂਟੇ ਨੂੰ ਫਲ ਜਿਹੜਾ ਹੈ ਉਹ ਜਲਦੀ ਪੈਣਾ ਸ਼ੁਰੂ ਹੋ ਜਾਂਦਾ ਹੈ। ਸੋ ਇਹ ਜਿਹੜਾ ਹੈ ਜਿਸ ਤਰ੍ਹਾਂ ਨਿਊ ਹੁੰਦੀ ਆ, ਫਾਊਂਡੇਸ਼ਨ ਜਿਹੜੀ ਹੈ, ਇਹ ਟੋਆ ਪੱਟਣਾ ਇੱਕ ਤਰ੍ਹਾਂ ਦੀ ਫਾਊਂਡੇਸ਼ਨ ਬਣ ਜਾਂਦੀ ਹੈ।
ਜੀ
ਆਪਾਂ ਮਕਾਨ ਬਣਾਉਂਦੇ ਆ, ਆਪਾਂ ਪਹਿਲੇ ਨਿਊ ਭਰਦੇ ਉਹਦੀ, ਸੋ ਇਹ ਉਹ ਚੀਜ਼ ਹੈ ਜਿਹੜਾ ਟੋਆ ਪੱਟਣਾ। ਸੋ ਇਹ ਜਿਹੜਾ ਹੈ ਇਹ ਬਹੁਤ ਜ਼ਰੂਰੀ ਹੈ। ਟੋਆ ਪੱਟ ਤੇ ਨਿੰਬੂ ਹੀ ਨਹੀਂ, ਜਿਹੜੇ ਹੋਰ ਵੀ ਅਸੀਂ ਫਲਦਾਰ ਬੂਟੇ ਲਾਉਂਦੇ ਆ ਉਹਨਾਂ ਵਾਸਤੇ ਵੀ ਟੋਆ ਪੱਟਣਾ ਬਹੁਤ ਜ਼ਰੂਰੀ ਹੈ।
ਜੀ ਬਿਲਕੁਲ ਡਾਕਟਰ ਸਾਹਿਬ, ਤੁਸੀਂ ਸਹੀ ਗੱਲ ਕੀਤੀ ਹੈ ਕਿ ਸਾਡੇ ਆਮ ਤੌਰ ਤੇ ਰਵਾਇਤ ਹੈ ਕਿ ਜਦੋਂ ਵੀ ਕਿਸਾਨ ਵੀਰ ਕਿਸੇ ਫਲ ਦਾ ਬੂਟਾ ਲਗਾਉਣ ਜਾਂਦੇ ਆ ਤਾਂ ਉਸ ਨੂੰ ਆਮ ਤੌਰ ਤੇ ਘਰੇ ਰੰਬੀ ਦੇ ਨਾਲ ਟੋਆ ਪੁੱਟ ਕੇ ਤੇ ਲਗਾ ਦਿੱਤਾ ਜਾਂਦਾ, ਪਰ ਜਿਸ ਤਰ੍ਹਾਂ ਡਾਕਟਰ ਸਾਹਿਬ ਨੇ ਕਿਸਾਨ ਵੀਰ ਨੂੰ ਦੱਸਿਆ ਕਿ ਡੂੰਘਾ ਟੋਆ ਪੁੱਟ ਕੇ ਤੇ ਫਿਰ ਪੌਦੇ ਨੂੰ ਲਗਾਉਣਾ ਚਾਹੀਦਾ ਜੇਕਰ ਤੁਸੀਂ ਉਸ ਤੋਂ ਫਲ ਲੈਣਾ ਚਾਹੁੰਦੇ ਹੋ। ਡਾਕਟਰ ਸਾਹਿਬ, ਮੈਂ ਬੀਜਾਂ ਦੀ ਗੱਲ ਕਹੀ ਸੀ ਕਿ ਬਾਗਬਾਨੀ ਵਿਭਾਗ ਕਿਹੜੇ ਚੰਗੇ ਬੀਜਾਂ ਦੀ ਸਿਫਾਰਿਸ਼ ਕਰਦਾ ਜੋ ਚੰਗਾ ਝਾੜ ਦਿੰਦੇ ਨੇ?
ਜਿਹੜੇ ਫਲਦਾਰ ਬੂਟੇ ਆ ਇਹ ਬੀਜ ਤੋਂ ਨਹੀਂ ਲਾਏ ਜਾਂਦੇ, ਲਾਏ ਤਾਂ ਜ਼ਰੂਰ ਜਾਂਦੇ ਆ ਬੀਜ ਤੋਂ, ਪਰ ਉਹਨਾਂ ਨੂੰ ਫਲ ਬੜੀ ਲੇਟ ਆਉਂਦਾ ਹੈ ਔਰ ਦੂਸਰਾ ਇਹ ਹੈ ਵੀ ਉਹਦੇ ਵਿੱਚ ਯੂਨੀਫਾਰਮ ਨਹੀਂ ਹੁੰਦਾ।
ਜੀ ਜੀ
ਪਰ ਅਸੀਂ ਜਿਹੜੇ ਪੌਦੇ ਅਸੀਂ ਦਿੰਨੇ ਆ ਅੱਛੀਆਂ ਨਰਸਰੀਜ਼ ਤੋਂ ਦਿੰਨੇ ਆ, ਉਹ ਪਿਉਂਦੀ ਬੂਟੇ ਦਿੰਨੇ ਆ ਅਸੀਂ।
ਜੀ
ਪਿਉਂਦ ਰਾਹੀਂ ਬੂਟੇ ਤਿਆਰ ਹੋਏ ਹੁੰਦੇ ਆ। ਇਹ ਪਿਉਂਦ ਰਾਹੀਂ ਜਿਹੜੇ ਬੂਟੇ ਤਿਆਰ ਹੁੰਦੇ ਆ, ਸੋ ਇਹਨਾਂ ਦੇ ਮੈਂ ਤੁਹਾਨੂੰ ਫਾਇਦੇ ਦੱਸ ਰਿਹਾ। ਹਮੇਸ਼ਾ ਵੀ ਜਦੋਂ ਵੀ ਨਰਸਰੀ 'ਚੋਂ ਲੈਣਾ ਹੋਵੇ ਹਮੇਸ਼ਾ ਪਿਉਂਦੀ ਬੂਟਾ ਲਓ। ਉਹਦੇ ਨਾਲ ਇਹ ਹੈ ਵੀ ਉਹਦਾ ਜਿਹੜਾ ਉੱਚਾ ਨਹੀਂ ਬਹੁਤਾ ਹੁੰਦਾ, ਉਹਦਾ ਸਾਈਜ਼ ਛੋਟਾ ਰਹਿੰਦਾ ਹੈ, ਫਿਰ ਉਹਦੇ ਵਿੱਚ ਫਲ ਜਲਦੀ ਆਉਂਦਾ ਹੈ ਜਿਹੜਾ ਸਭ ਤੋਂ ਜ਼ਰੂਰੀ ਹੈ। ਜਿਹੜੇ ਬੀਜ ਵਾਲੇ ਫਲ ਆ ਬਹੁਤ ਲੇਟ ਫਲ ਆਉਣਾ ਸ਼ੁਰੂ ਹੁੰਦਾ ਹੈ।
ਜੀ
ਫਿਰ ਇਹ ਆ ਵੀ ਫਲ ਦੀ ਜਿਹੜੀ ਕੁਆਲਿਟੀ ਹੈ, ਫਲ ਦਾ ਜਿਹੜਾ ਝਾੜ ਹੈ, ਉਹ ਇਹ ਜਿਹੜੇ ਹੈ ਬੂਟੇ ਜਿਹੜੇ ਪਿਉਂਦੀ ਬੂਟੇ ਹੈ ਉਹਨਾਂ ਦੇ ਉੱਪਰ ਜ਼ਿਆਦਾ ਹੁੰਦਾ ਹੈ ਐਸ ਕੰਪੇਅਰ ਟੂ ਜਿਹੜੇ ਦੂਸਰੇ ਬੀਜਾਂ ਤੋਂ ਅਸੀਂ ਤਿਆਰ ਹੁੰਦੇ ਹਾਂ।
ਜੀ
ਸੋ ਇਸ ਵਾਸਤੇ ਜਦੋਂ ਵੀ ਪੌਦਾ ਲੈਂਦੇ ਆ, ਜਿਸ ਵੀ ਟਾਈਪ ਦਾ ਅਸੀਂ ਪੌਦਾ ਲਾਉਣਾ ਚਾਹੁੰਦੇ ਹਾਂ, ਉਹਦੀ ਪਿਉਂਦ ਚੜਾ ਕੇ ਅਸੀਂ ਉਸੇ ਤਰ੍ਹਾਂ ਦਾ ਹੀ ਉਹਦਾ ਮਾਂ ਬੂਟੇ ਦੇ ਤਰ੍ਹਾਂ ਦਾ ਸਾਡਾ ਬੂਟਾ ਜਿਹੜਾ ਹੈ ਉਹ ਤਿਆਰ ਹੋ ਜਾਂਦਾ ਹੈ।
ਜੀ
ਇਹ ਜਿਹੜਾ ਹੈ ਨਿੰਬੂ ਜਿਹੜਾ ਹੈ ਇਹ ਬੀਜਾਂ ਤੋਂ ਰਹਿਤ ਹੈ। ਇਹ ਬਾਰਾਮਾਸੀ ਨਿੰਬੂ ਜਿਹਦੇ ਬਾਰੇ ਮੈਂ ਤੁਹਾਨੂੰ ਅੱਜ ਦੱਸ ਰਿਹਾ ਹਾਂ। ਸੋ ਇਹਦੇ ਵਿੱਚ ਬੀਜ ਨਹੀਂ ਹੁੰਦੇ। ਸੋ ਬੀਜ ਨਹੀਂ ਹੋਣ ਦੀ ਵਜ੍ਹਾ ਦੇ ਨਾਲ ਸਾਡੇ ਪਾਸ ਸਿਰਫ ਇਹੀ ਸਾਧਨ ਬਚ ਜਾਂਦਾ ਹੈ।
ਡਾਕਟਰ ਸਾਹਿਬ, ਕੋਈ ਕਿਸਮ ਵੀ ਰਿਕਮੈਂਡ ਕੀਤੀ ਜਾਂਦੀ ਹੈ ਬਾਗਬਾਨੀ ਵਿਭਾਗ ਦੀ ਤਰਫੋਂ ਕਿ ਇਸ ਕਿਸਮ ਦਾ ਪੌਦਾ ਜਿਹੜਾ ਉਹ ਚੰਗਾ ਝਾੜ ਦਿੰਦਾ?
ਮੈਂ ਉਹੀ ਦੱਸ ਰਿਹਾ ਜੀ, ਜਿਹੜਾ ਬਾਰਾਮਾਸੀ ਨਿੰਬੂ ਹੈ ਪੰਜਾਬ ਦੇ ਹਾਲਾਤਾਂ ਵਾਸਤੇ, ਪੰਜਾਬ, ਹਰਿਆਣਾ ਜਾਂ ਹੋਰ ਨਾਰਥ ਇੰਡੀਆ ਦੇ ਜਿਹੜੇ ਹੋਰ ਦੂਸਰੇ ਸੂਬੇ ਆ, ਉਹਨਾਂ ਵਾਸਤੇ ਅਸੀਂ ਇਹ ਬਾਰਾਮਾਸੀ ਨਿੰਬੂ ਦੀ ਜਿਹੜੀ ਹੈ ਸਿਫਾਰਿਸ਼ ਨਵੀਂ ਵੈਰਾਈਟੀ ਦਿੱਤੀ ਹੈ।
ਜੀ ਜੀ
ਬਹੁਤ ਵਧੀਆ ਨਿੰਬੂ ਚੱਲ ਰਹੀ ਹੈ, ਝਾੜ ਬਹੁਤ ਹੈ ਨਿੰਬੂ ਦਾ, ਜੂਸ ਇਹਦੇ ਵਿੱਚ ਬਹੁਤ ਜ਼ਿਆਦਾ ਹੈ। ਜਿਹੜਾ ਤੁਸੀਂ ਬਾਜ਼ਾਰ ਤੋਂ ਨਿੰਬੂ ਲੈਂਦੇ ਆ, ਜਿਹੜਾ ਮਹਾਰਾਸ਼ਟਰ ਤੋਂ ਜਾਂ ਸਾਊਥ ਇੰਡੀਆ ਚੋਂ ਆਉਂਦਾ ਹੈ, ਉਹ ਤਿੰਨ ਨਿੰਬੂਆਂ ਦੇ ਵਿੱਚ ਓਨਾ ਰਸਾ ਨਹੀਂ ਹੈ ਜਿੰਨਾ ਇਹਦੇ ਵਿੱਚ ਇੱਕ ਨਿੰਬੂ ਦੇ ਵਿੱਚ ਰਸਾ ਹੈ।
ਕਹਿਣ ਦਾ ਭਾਵ ਹੈ ਕਿ ਬਾਰਾਮਾਸੀ ਨਿੰਬੂ ਜਿਹੜਾ ਉਹ ਪੰਜਾਬ ਦੀ ਖੇਤੀ ਦੇ ਲਈ ਬਹੁਤ ਹੀ ਲਾਹੇਵੰਦ ਹੈ।
ਫਿਰ ਇਹਦੇ ਵਿੱਚ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਤਾਪਮਾਨ ਜੇ ਘੱਟ ਵੀ ਜਾਵੇ
ਡਾਕਟਰ ਸਾਹਿਬ, ਮਾਫੀ ਚਾਹਾਂਗਾ ਰੋਕਣ ਦੇ ਲਈ। ਮਾਨਸਾ ਤੋਂ ਸਾਡੇ ਨਾਲ ਇੱਕ ਦਰਸ਼ਕ ਜੁੜੇ ਨੇ, ਜਗਤਾਰ ਸਿੰਘ ਜੀ।
ਬਹੁਤ ਹੀ ਲਾਹੇਵੰਦ।
ਜਗਤਾਰ ਸਿੰਘ ਜੀ, ਕੀ ਸਵਾਲ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਮੇਰਾ ਸਵਾਲ ਇਹ ਆ ਕਿ ਮੇਰੇ ਕੋਲ ਸਿਰਫ ਤੇ ਸਿਰਫ 2 ਕਨਾਲ ਜ਼ਮੀਨ ਆ, ਜਿਹਦੇ ਵਿੱਚ ਮੈਂ ਨਿੰਬੂ ਦੀ ਬਾਗਬਾਨੀ ਕਰਨਾ ਚਾਹੁੰਦਾ, ਅਤੇ ਕੀ ਮੇਰੇ ਵਾਸਤੇ ਕਿੰਨੀ ਕੁ ਲਾਹੇਵੰਦ ਹੋਏਗੀ ਇਹ ਬਾਗਬਾਨੀ ਕਰਨੀ ਅਤੇ ਮੈਨੂੰ ਕਿੰਨਾ ਮੁਨਾਫਾ ਹੋ ਸਕਦਾ ਹੈ? ਕੀ ਮੈਂ ਕਰ ਸਕਦਾ ਆਪਣੀ 2 ਕਨਾਲ ਜ਼ਮੀਨ ਦੇ ਵਿੱਚ ਨਿੰਬੂ ਦੀ ਕਾਸ਼ਤ ਮੈਂ ਕਰ ਸਕਦਾ ਕਿ ਨਹੀਂ?
ਜੀ ਡਾਕਟਰ ਹਰਮਿੰਦਰ ਜੀ, ਕੀ ਕਹਿਣਾ ਚਾਹੋਗੇ?
ਹਾਂਜੀ, ਮੈਂ ਇਹਨਾਂ ਦਾ ਜਵਾਬ ਦਿੰਦਾ ਜੀ। ਇਹਦੇ ਵਿੱਚ ਜ਼ਰੂਰ ਤੁਸੀਂ ਨਿੰਬੂ ਦੇ ਬੂਟੇ ਲਾ ਸਕਦੇ ਆ। 15 ਫੁੱਟ ਬਾਈ 15 ਫੁੱਟ ਤੇ ਤੁਸੀਂ ਬੂਟੇ ਲਾ ਲਓ ਤੇ 40 ਦੇ ਨੇੜੇ ਤੇੜੇ ਬੂਟੇ ਤੁਹਾਨੂੰ ਲੋੜ ਪੈਣੀ ਆ, 38 ਔਰ 40 ਦੇ। ਸੋ ਇਹ ਬੂਟੇ ਯੂਨੀਵਰਸਿਟੀ ਦੇ ਵਿੱਚ ਸਾਡੀ ਨਰਸਰੀ ਹੈ ਫਲਦਾਰ ਬੂਟਿਆਂ ਦੀ, ਉੱਥੇ ਤੁਸੀਂ ਆ ਜਾਓ। ਅਸੀਂ ਲਿਫਾਫਿਆਂ ਦੇ ਵਿੱਚ ਇਹ ਬੂਟੇ ਬਣਾਏ ਹੋਏ ਆ ਔਰ ਇਹ ਬੂਟੇ ਅਸੀਂ ਤੁਹਾਨੂੰ ਦੇ ਦੇਣੇ ਆ ਔਰ ਇਹ ਬੂਟੇ ਤੁਸੀਂ ਲਾਓ, ਤੁਹਾਨੂੰ ਦੂਸਰੇ ਸਾਲ ਨਹੀਂ ਤਾਂ ਤੀਸਰੇ ਸਾਲ ਇਹਨਾਂ ਤੋਂ ਫਲ ਉਤਰਨਾ ਸ਼ੁਰੂ ਹੋ ਜਾਣਾ ਹੈ। ਸੋ ਜਿਸ ਤਰ੍ਹਾਂ ਦੀ ਤੁਹਾਡੀ ਮੈਨੇਜਮੈਂਟ ਹੋਊਗੀ, ਸੇਵਾ ਹੋਊਗੀ, ਓਨਾ ਵੱਧ ਤੁਸੀਂ ਇਹਨਾਂ ਤੋਂ ਫਲ ਜਿਹੜਾ ਹੈ ਉਹ ਲੈ ਸਕਦੇ ਆ। ਔਰ ਜੇ ਤੁਸੀਂ ਸ਼ਹਿਰ ਦੇ ਨੇੜੇ ਬੈਠੇ ਹੋ ਤੇ ਇਹਦਾ ਤੁਹਾਨੂੰ ਬਹੁਤ ਵਾਧਾ ਹੋਊਗਾ। ਰੇਹੜੀਆਂ ਵਾਲਿਆਂ ਨੇ ਜਾਂ ਹੋਰ ਜਿਹੜੇ ਹੈ ਤੁਹਾਡੇ ਉੱਥੋਂ ਹੀ ਆ ਕੇ ਨਿੰਬੂ ਲੈ ਜਾਇਆ ਕਰਦੇ ਆ। ਸੋ ਤੁਹਾਨੂੰ ਮੰਡੀ ਵੀ ਲਿਜਾਣ ਦੀ ਲੋੜ ਨਹੀਂ ਪੈਣੀ।
ਜੀ ਜਗਤਾਰ ਜੀ, ਉਮੀਦ ਕਰਦੇ ਹਾਂ ਕਿ ਤੁਹਾਨੂੰ ਤੁਹਾਡੇ ਸਵਾਲ ਦਾ ਜਵਾਬ ਮਿਲ ਗਿਆ ਹੋਵੇਗਾ ਤੇ ਨਾਲ ਹੀ ਡਾਕਟਰ ਸਾਹਿਬ ਨੇ ਕਿਹਾ ਕਿ ਤੁਸੀਂ ਬਾਗਬਾਨੀ ਵਿਭਾਗ ਤੋਂ ਪੌਦੇ ਲੈ ਸਕਦੇ ਹੋ ਤਾਂ ਕਿ ਤੁਸੀਂ ਵੀ ਇਸ ਖੇਤੀ ਦੇ ਵਿੱਚ ਮੁਨਾਫਾ ਕਮਾ ਸਕੋ।
ਸੋ ਇਸ ਵਾਸਤੇ ਟਾਈਮ ਬੜਾ ਸਹੀ ਚੱਲਦਾ ਪਿਆ, ਬੂਟੇ ਸਾਡੇ ਪਾਸ ਅਵੇਲੇਬਲ ਹੈ।
ਡਾਕਟਰ ਸਾਹਿਬ, ਜਦੋਂ ਕਿਸਾਨ ਪੌਦਾ ਲਗਾਉਂਦੇ ਨੇ ਨਿੰਬੂ ਦਾ ਤਾਂ ਫਲ ਦੇਣ ਦੇ ਲਈ ਪੌਦਾ ਕਿੰਨੇ ਸਮੇਂ 'ਚ ਤਿਆਰ ਹੋ ਜਾਂਦਾ?
ਜਿਹੜਾ ਮੈਂ ਤੁਹਾਨੂੰ ਇਹ ਦੱਸ ਰਿਹਾ ਬਾਰਾਮਾਸੀ ਨਿੰਬੂ ਦਾ, ਇਹ ਤਾਂ ਇੰਨੀ ਅੱਛੀ ਨਸਲ ਆ ਵੀ ਜੇ ਸਾਡੇ ਪਾਸ ਦੂਸਰਾ ਸਾਲ ਪੈ ਜਾਏ ਬੂਟੇ ਦਾ ਤਾਂ ਇਹਨੂੰ ਇੱਥੇ ਹੀ ਫੁੱਲ ਪੈਣੇ ਸ਼ੁਰੂ ਹੋ ਜਾਂਦੇ ਆ।
ਜੀ
ਸੋ ਯਾਨੀ ਇਹ ਆ ਵੀ ਇਹ ਦੂਜੇ ਸਾਲ ਹੀ ਇਹਨੂੰ ਫੁੱਲ ਆਉਣਾ ਸ਼ੁਰੂ ਹੋ ਜਾਂਦੇ ਆ। ਪਰ ਸਾਡੀ ਇਹ ਸਿਫਾਰਿਸ਼ ਹੁੰਦੀ ਵੀ ਇਹ ਬੂਟਾ ਹਜੇ ਛੋਟਾ ਹੈ, ਹਜੇ ਤੁਸੀਂ ਦੂਸਰੇ ਸਾਲ ਫੁੱਲ ਨਾ ਲਾਓ ਇਹਦੇ, ਝਾੜ ਦਿਓ ਜੇ ਆਉਂਦੇ ਵੀ ਹੈ, ਤੇ ਤੀਸਰੇ ਸਾਲ ਤੋਂ ਫਿਰ ਇਹਦਾ ਫਲ ਲੈਣਾ ਸ਼ੁਰੂ ਕਰ ਦਿਓ। ਸੋ ਇਸ ਤੋਂ ਬਾਅਦ ਜਿਹੜਾ ਹੈ ਫਿਰ ਤੁਹਾਡੀ 15 ਸਾਲ 20 ਸਾਲ ਤਾਈਂ ਜਿਹੜਾ ਹੈ ਇਹ ਬੂਟਾ ਜਿਹੜਾ ਹੈ ਫਲ ਦਿੰਦਾ ਰਹਿੰਦਾ ਹੈ।
ਜੀ ਡਾਕਟਰ ਸਾਹਿਬ, ਨਿੰਬੂ ਦੀ ਕਾਸ਼ਤ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਜ਼ਮੀਨਾਂ ਵੀ ਵੱਖੋ-ਵੱਖ ਤਰ੍ਹਾਂ ਦੀਆਂ ਨੇ, ਤਾਂ ਕੀ ਇਸ ਦੀ ਕਾਸ਼ਤ ਦੇ ਲਈ ਕੋਈ ਜ਼ਮੀਨ ਦੀ ਖਾਸ ਕਿਸਮ ਦਾ ਹੋਣਾ ਮਾਇਨੇ ਰੱਖਦਾ? ਕਹਿਣ ਦਾ ਭਾਵ ਕਿ ਰੇਤਲਾ ਵਾਹਣ ਹੋਵੇ ਜਾਂ ਫਿਰ ਨੋਪੀ ਵਾਲੀ ਜ਼ਮੀਨ ਹੋਵੇ।
ਇਹ ਬਹੁਤ ਹੀ ਭਾਰੀ ਜ਼ਮੀਨ ਦੇ ਵਿੱਚ ਇਹਦੇ ਪੌਦੇ ਜਿਹੜੇ ਹੈ ਇਹਨਾਂ ਨੇ ਬਹੁਤ ਵਧੀਆ ਨਹੀਂ ਤੁਹਾਨੂੰ ਝਾੜ ਦੇਣਾ। ਸਿਰਫ ਹਵਾਦਾਰ ਜ਼ਮੀਨਾਂ ਹੋਣੀਆਂ ਚਾਹੀਦੀਆਂ, ਡੂੰਘੀਆਂ ਹੋਣ, ਥੱਲੇ ਰੋੜ ਨਾ ਹੋਣ ਜ਼ਮੀਨਾਂ ਦੇ ਵਿੱਚ। ਔਰ ਇਹ ਜਿਹੜੇ ਹੈ ਮੀਟਰ ਤੇ 1.5 ਮੀਟਰ ਤੇ ਥੱਲੇ ਰੋੜ ਨਹੀਂ ਹੋਣੇ ਚਾਹੀਦੇ। ਔਰ ਬਾਕੀ ਸਾਰੀਆਂ ਜ਼ਮੀਨਾਂ ਬਾਕੀ ਆਲਮੋਸਟ ਠੀਕ ਆ ਇਹਦੇ ਵਾਸਤੇ।
ਜੀ
ਸੋ ਕੋਈ ਸਮੱਸਿਆ ਨਹੀਂ ਇਹਦੇ ਵਿੱਚ। ਜਦੋਂ ਅਸੀਂ ਟੋਆ ਪੱਟ ਲੈਣਾ ਤੇ ਜਿਹੜੀ ਕੋਈ ਥੋੜ੍ਹੀ ਬਹੁਤੀ ਸਮੱਸਿਆ ਹੈ ਉਹ ਵੀ ਹੱਲ ਹੋ ਜਾਂਦੀ ਹੈ। ਮੇਨ ਇਹ ਆ ਵੀ ਦੇਸੀ ਰੂੜੀ ਜ਼ਰੂਰ ਅਸੀਂ ਪਾਉਣੀ ਹੈ ਜਦੋਂ ਟੋਆ ਪੱਟ ਕੇ ਬੂਟਾ ਲਾਉਣਾ ਹੈ।
ਜੀ
ਸੋ ਉਹਦੇ ਨਾਲ ਜਿਹੜਾ ਪਹਿਲੇ 2 ਸਾਲ ਇਹਨੂੰ ਜਿਹੜੀ ਖੁਰਾਕ ਵਧੀਆ ਮਿਲਦੀ ਰਹਿੰਦੀ ਹੈ ਔਰ ਫਲ ਜਿਹੜਾ ਹੈ ਬੂਟਾ ਜਿਹੜਾ ਬਹੁਤ ਵਧੀਆ ਬੜੋਤਰੀ ਹੁੰਦਾ ਹੈ।
ਡਾਕਟਰ ਸਾਹਿਬ, ਪ੍ਰਤੀ ਏਕੜ ਖਰਚਾ ਤੇ ਨਾਲ ਹੀ ਪ੍ਰਤੀ ਏਕੜ ਮੁਨਾਫਾ ਕਿੰਨਾ ਕੁ ਹੋ ਜਾਂਦਾ?
ਜਿਹੜੇ ਫਲਦਾਰ ਬੂਟੇ ਆ ਇਹਨਾਂ ਦੀ ਕੋਈ ਸਪੋਰਟ ਪ੍ਰਾਈਸ ਫਿਕਸ ਨਹੀਂ ਹੈ। ਜਿਸ ਤਰ੍ਹਾਂ ਅਸੀਂ ਵੀਟ ਲੈ ਲੈਂਦੇ, ਰਾਈਸ ਲੈ ਲੈਂਦੇ, ਦਾਲਾਂ ਲੈ ਲੈਂਦੇ ਹਾਂ ਜਾਂ ਹੋਰ ਫਸਲਾਂ ਲੈ ਲੈਂਦੇ ਹਾਂ, ਉਹਨਾਂ ਦੀ ਸੈਂਟਰ ਗੌਰਮੈਂਟ ਵੱਲੋਂ ਇੱਕ MSP fix ਹੈ, ਜਿਹਦੇ ਤੋਂ ਅਸ਼ੋਰਡ ਉਹਦੀ ਆਮਦਨ ਜਿਹੜੀ ਹੈ ਸਾਨੂੰ ਪਤਾ ਹੁੰਦੀ ਹੈ। ਜਿਹੜੇ ਇਹ ਨਿੰਬੂ ਹੈ ਜਾਂ ਹੋਰ ਜਿਹੜੇ ਫਲਦਾਰ ਬੂਟੇ ਹੈ, ਇਹਨਾਂ ਦੀ MSP fix ਨਾ ਹੋਣ ਦੀ ਵਜ੍ਹਾ ਦੇ ਨਾਲ ਇਹਨਾਂ ਦਾ ਜਿਹੜਾ ਰੇਟ ਹੈ ਉਹ ਮੰਡੀ ਦੇ ਵਿੱਚ ਫਲਕਚੁਏਸ਼ਨ ਆਉਂਦੀ ਰਹਿੰਦੀ ਹੈ।
ਸੋ ਇਹ ਨਿੰਬੂ ਜਿਹੜਾ ਫਲ ਹੈ ਜਿਹੜਾ ਤੁਹਾਨੂੰ ਮੈਂ ਦੱਸ ਰਿਹਾ, ਸੋ ਇਹਦੇ ਵਿੱਚ ਜੇ ਤੁਸੀਂ ਬਾਜ਼ਾਰ ਦੀ ਮੇਨ ਮੰਡੀ ਦੇ ਵਿੱਚ ਲਿਜਾਂਦੇ ਹੋ ਤੇ ਤੁਹਾਨੂੰ ਇਹਦਾ ਹੋਰ ਰੇਟ ਮਿਲਣਾ ਹੈ, ਜੇ ਤੁਸੀਂ ਰੇਹੜੀਆਂ ਦੇ ਵਿੱਚੋਂ ਜੋ ਲੈਂਦੇ ਆ ਤੇ ਉੱਥੋਂ ਤੁਹਾਨੂੰ ਹੋਰ ਰੇਟ ਮਿਲਦਾ ਹੈ। ਸੋ ਇਹਦੇ ਜਿਹੜੇ ਤੁਹਾਨੂੰ ਮੈਂ ਮੋਟੇ-ਮੋਟੇ ਤੌਰ ਤੇ ਤੁਹਾਨੂੰ ਮੈਂ ਦੱਸ ਰਿਹਾ ਵੀ 110 ਬੂਟੇ ਇਹ ਏਕੜ ਦੇ ਵਿੱਚ ਲਾਏ ਜਾਂਦੇ ਆ, ਯਾਨੀ ਹੈਕਟੇਅਰ ਦੇ ਵਿੱਚ 275 ਬੂਟਾ ਇਹ ਤਾਂ ਨਿੰਬੂ ਦਾ। ਜੇ ਅਸੀਂ 20-20 ਫੁੱਟ ਤੇ ਲਾਉਂਦੇ ਆ ਤੇ ਫਿਰ ਇਹਦੇ ਜਿਹੜੀ ਹੈ ਇਹਦਾ ਆ ਜਾਂਦੇ ਹੈ ਪੌਦੇ। ਔਰ ਇਸ ਤੋਂ ਇਲਾਵਾ ਇਹਦਾ ਜਿਹੜਾ ਬੂਟੇ ਦੀ ਜਿਹੜੀ ਕੀਮਤ ਹੈ ਉਹ 40 ਰੁਪਏ ਪ੍ਰਤੀ ਪੌਦਾ ਹੈ। ਬੂਟੇ ਨੂੰ ਲਾਉਣ ਦਾ, ਟੋਆ ਪੱਟਣ ਦਾ, ਉਹਦੇ ਵਿੱਚ ਰੂੜੀ ਪਾਉਣਾ, ਉਹ 'ਚ ਦਵਾਈ ਪਾਉਣਾ, ਉਹ ਸਾਰਾ ਖਰਚਾ ਪਾ ਕੇ ਇਹ ਅੰਦਾਜ਼ਨ 80 ਤੋਂ 100 ਰੁਪਏ ਟੋਆ ਪਰ ਬੂਟਾ ਪੈਂਦਾ ਹੈ।
ਜੀ
ਸੋ ਯਾਨੀ ਤੇ ਜੇ ਸਾਡੇ ਪਾਸ 30,000 ਰੁਪਈਆ ਹੈ ਤੇ ਉਹਦੇ ਨਾਲ ਅਸੀਂ ਹੈਕਟੇਅਰ ਜਿਹੜਾ ਹੈ ਉਹਦੇ ਵਿੱਚ 275 ਬੂਟਾ ਅਸੀਂ ਲਾ ਸਕਦੇ ਹਾਂ। ਉਸ ਤੋਂ ਬਾਅਦ ਇਹਦੇ ਵਿੱਚ ਵਿਚਾਲੇ ਜਿਹੜਾ ਸਪੇਸ ਹੁੰਦੀ ਹੈ ਉਹ ਹਜੇ ਬੂਟੇ ਛੋਟੇ ਹੁੰਦੇ ਆ, ਅਸੀਂ ਉਹਦੇ ਵਿੱਚ ਫਸਲਾਂ, ਸਬਜ਼ੀਆਂ, ਫੁੱਲ ਇਹੋ ਜਿਹੀਆਂ ਚੀਜ਼ਾਂ ਵੀ ਲਾ ਸਕਦੇ ਹਾਂ, ਜਿੱਥੋਂ ਸਾਨੂੰ ਪਹਿਲੇ 2 ਸਾਲ ਜੇ ਆਮਦਨ ਨਹੀਂ ਆ ਰਹੀ ਤੇ ਉਸ ਸਪੇਸ ਤੋਂ ਸਾਨੂੰ ਆਮਦਨ ਮਿਲ ਸਕਦੀ ਹੈ। ਉਸ ਤੋਂ ਬਾਅਦ ਫਿਰ ਜਦੋਂ 3-4 ਸਾਲ ਤੋਂ ਬਾਅਦ ਜਦੋਂ ਬੂਟੇ ਆਮਦਨ ਦੇਣਾ ਸ਼ੁਰੂ ਕਰ ਦਿੰਦੇ ਆ, ਫਿਰ ਸਾਨੂੰ ਵਿੱਚ ਅੰਦਰ ਵਿੱਚ ਫਸਲਾਂ ਬੀਜਣ ਦੀ ਲੋੜ ਨਹੀਂ ਪੈਂਦੀ ਔਰ ਸਾਡਾ ਜਿਹੜਾ ਹੈ ਨਿੰਬੂ ਜਿਹੜਾ ਹੈ ਉਹ ਸਾਨੂੰ ਜਿਹੜਾ ਹੈ ਸਾਡਾ ਮੁਨਾਫਾ ਸਾਨੂੰ ਦੇ ਜਾਂਦੇ ਆ।
ਜੀ। ਡਾਕਟਰ ਸਾਹਿਬ, ਪੰਜਾਬ 'ਚ ਨਿੰਬੂ ਦੀ ਕਾਸ਼ਤ ਅਧੀਨ ਕਿੰਨਾ ਕੁ ਰਕਬਾ ਆਉਂਦਾ?
ਹੁਣ ਇਹ ਜਿਹੜਾ ਤੁਸੀਂ ਦੱਸਿਆ ਵੀ ਇਹਦੇ ਜਿਹੜੇ ਮੁਨਾਫਾ ਜਿਹੜਾ ਹੈ ਟੋਟਲ ਐਸ ਸੱਚ ਨਿੰਬੂ ਜਿਹੜਾ ਹੈ ਉਹ ਜਿੱਥੇ ਵੀ ਲਾਇਆ ਹੋਇਆ ਇਹ ਪੂਰਾ ਕੋਈ ਬੈਲਟ ਨਹੀਂ, ਕਮਰਸ਼ੀਅਲ ਨਹੀਂ ਹੈ ਇਹਨੂੰ ਪੰਜਾਬ ਦੇ ਵਿੱਚ ਲਾਇਆ।
ਜੀ
ਜਿਨ੍ਹਾਂ ਨੇ ਵੀ ਲਾਇਆ ਹੈ ਉਹ ਨਿੰਬੂ ਆਪਣੇ ਆਪਣੇ ਰਿਕੁਆਇਰਮੈਂਟ ਦੇ ਹਿਸਾਬ ਦੇ ਨਾਲ ਉਹਨਾਂ ਨੇ ਨਿੰਬੂ ਲਾਇਆ ਹੈ। ਤੋਂ ਬਹੁਤ ਜ਼ਿਆਦਾ ਏਰੀਆ ਇਸ ਟਾਈਮ ਤੇ ਜੇ ਤੁਸੀਂ ਪਲਾਂਟੇਸ਼ਨ ਕਹੋ ਤੇ ਉਹਦਾ ਪਲਾਂਟੇਸ਼ਨ ਨਹੀਂ ਹੈ, ਪਰ ਇਹ ਘਰਾਂ ਦੇ ਵਿੱਚ ਜਿਹੜਾ ਐਜ਼ ਏ ਕਿਚਨ Garden ਇਹ ਬੂਟਾ ਜਿਹੜਾ ਹੈ ਆਲਮੋਸਟ ਹਰ ਫੈਮਿਲੀ ਵੱਲੋਂ ਲਾਉਣ ਦੀ ਸਿਫਾਰਿਸ਼ ਹੈ ਔਰ ਸਰਕਾਰ ਵੱਲੋਂ ਵੀ ਇਸ ਚੀਜ਼ ਦੇ ਉੱਤੇ ਸਿਫਾਰਿਸ਼ ਦਿੱਤੀ ਜਾਂਦੀ ਹੈ ਵੀ ਪਪੀਤਾ ਹੈ, ਨਿੰਬੂ ਹੈ, ਅਮਰੂਦ ਹੈ, ਇਹੋ ਜਿਹੇ ਜਿਹੜੇ ਫਲ ਹੈ ਜਿਹੜੇ ਬਹੁਤ ਜਲਦੀ ਫਲ ਦੇਣਾ ਸ਼ੁਰੂ ਕਰ ਦਿੰਦੇ ਆ, ਸੋ ਇਹਨਾਂ ਨੂੰ ਜਿਹੜਾ ਹੈ ਉਹ ਲਾਉਣ ਦੀ ਸਿਫਾਰਿਸ਼ ਜਿਹੜੀ ਹੈ ਉਹ ਹੁੰਦੀ ਹੈ।
ਜੀ ਜੀ
ਸੋ ਇਹਦੇ ਵਿੱਚ ਵੀ ਨਿੰਬੂ ਦੇ ਵਿੱਚ ਵੀ ਜੋ ਪਲੱਸ ਪੁਆਇੰਟ ਹੈ ਮੈਂ ਤੁਹਾਨੂੰ ਪਹਿਲੇ ਦੱਸ ਦਿੱਤੇ, ਜਲਦੀ ਫਲ ਆਉਣਾ ਸ਼ੁਰੂ ਹੋ ਜਾਂਦਾ ਹੈ, ਬੂਟਾ ਬਹੁਤ ਜ਼ਿਆਦਾ ਵੱਧਦਾ ਨਹੀਂ ਹੈ, ਇਹਨੂੰ ਬਹੁਤ ਜ਼ਿਆਦਾ ਧੁੱਪ ਦੀ ਲੋੜ ਨਹੀਂ ਹੈ ਬੂਟੇ ਨੂੰ, ਔਰ ਇਹ ਜਿਹੜਾ ਹੈ ਇਹ ਆਪਣੀ ਲੋੜ ਦੇ ਹਿਸਾਬ ਦੇ ਨਾਲ ਇਹ ਤੁਸੀਂ ਜੇ ਥੋੜੀ ਵੀ ਸਪੇਸ ਹੈ ਤੇ ਉਹਦੇ ਵਿੱਚ ਵੀ ਤੁਸੀਂ ਇਹਨੂੰ ਲਾ ਸਕਦੇ ਹੋ।
ਜੀ। ਸਿਫਾਰਿਸ਼ ਤਾਂ ਡਾਕਟਰ ਸਾਹਿਬ ਸਰਕਾਰ ਦੇ ਵੱਲੋਂ ਜਾਂ ਖੇਤੀਬਾੜੀ ਵਿਭਾਗ ਦੇ ਵੱਲੋਂ ਬੇਸ਼ੱਕ ਕੀਤੀ ਜਾਂਦੀ ਹੈ, ਪਰ ਇੱਕ ਬਹੁਤ ਵੱਡੀ ਤਰਾਸਦੀ ਹੈ ਕਿ ਘੱਟੋ ਘੱਟ ਸਮਰਥਨ ਮੁੱਲ ਨਾ ਦਿੱਤੇ ਜਾਣ ਕਾਰਨ ਕਿਸਾਨਾਂ ਦਾ ਰੁਝਾਨ ਜਿਹੜਾ ਹੈਗਾ ਉਹ ਕਾਫੀ ਘਟਦਾ ਨਜ਼ਰ ਆ ਰਿਹਾ। ਬੇਸ਼ੱਕ ਫਾਇਦਾ ਬਹੁਤ ਜ਼ਿਆਦਾ ਹੈ ਡਾਕਟਰ ਸਾਹਿਬ, ਮੈਂ ਇਹੀ ਗੱਲ ਦੁਬਾਰਾ ਕਰਨੀ ਚਾਹੂੰਗਾ ਕਿ ਪੰਜਾਬ ਦੇ ਕਿਸਾਨਾਂ ਦਾ ਰੁਝਾਨ ਕਿਉਂ ਘੱਟ ਹੈ? ਕੀ ਮੁੱਖ ਤੌਰ ਤੇ ਘੱਟੋ ਘੱਟ ਸਮਰਥਨ ਮੁੱਲ ਨਾ ਮਿਲਣਾ ਇਹ ਕਾਰਨ ਹੈ ਜਾਂ ਫਿਰ ਕੋਈ ਹੋਰ ਵੀ ਦਿੱਕਤਾਂ ਆਉਂਦੀਆਂ ਨੇ?
ਸਿਰਫ ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲੇ ਦੱਸਿਆ ਵੀ ਆਪਣਾ ਨਿੰਬੂ ਇਹ ਜੂਨ ਐਂਡ ਜਾਂ ਜੁਲਾਈ ਦੇ ਵਿੱਚ ਤਿਆਰ ਹੁੰਦਾ ਹੈ। ਸੋ ਇਹਨਾਂ ਥੋੜ੍ਹਾ ਜਿਹਾ ਜੇ ਇਹ ਨਿੰਬੂ ਮਈ ਦੇ ਮਹੀਨੇ ਦੇ ਵਿੱਚ ਤਿਆਰ ਹੋਣਾ ਸ਼ੁਰੂ ਹੋ ਜਾਏ ਤੇ ਉਸ ਵੇਲੇ ਇਹ ਜ਼ਿਆਦਾ ਪੈਸਾ ਦੇਣਾ। ਮਈ ਮਹੀਨੇ ਦੇ ਵਿੱਚ ਜੋ ਨਿੰਬੂ ਦਾ ਰੇਟ ਹੈ ਉਹ 100 125 ਰੁਪਏ ਕਿਲੋ ਹੁੰਦਾ ਹੈ ਔਰ ਜਿਉਂ-ਜਿਉਂ ਬਾਰਿਸ਼ਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ, ਤਿਉਂ-ਤਿਉਂ ਇਹਦਾ ਰੇਟ ਜਿਹੜਾ ਹੈ ਉਹ ਥੋੜ੍ਹਾ ਡਾਊਨ ਆਉਣਾ ਸ਼ੁਰੂ ਹੋ ਜਾਂਦਾ ਹੈ। ਸੋ ਇੱਕ ਵੱਡਾ ਰੀਜ਼ਨ ਤਾਂ ਇਹ ਹੈ। ਦੂਸਰਾ, ਇਹ ਜਿਹੜਾ ਬਾਰਾਮਾਸੀ ਨਿੰਬੂ ਹੈ, ਇਹਦੇ ਵਿੱਚ ਜੂਸ ਦੀ ਮਾਤਰਾ ਬਹੁਤ ਹੁੰਦੀ ਹੈ ਔਰ ਜਿਹਦੀ ਵਜ੍ਹਾ ਦੇ ਨਾਲ ਇਹ ਪਾਟਦਾ ਹੈ, ਅੰਦਰੋਂ ਫਟਣਾ ਸ਼ੁਰੂ ਹੋ ਜਾਂਦਾ ਹੈ ਜਿਸ ਵੇਲੇ ਤਾਪਮਾਨ ਵਧਣਾ ਸ਼ੁਰੂ ਹੁੰਦਾ ਹੈ। 38 40 ਡਿਗਰੀ ਸੈਂਟੀਗ੍ਰੇਡ ਤੋਂ ਉੱਪਰ ਜਦੋਂ ਤਾਪਮਾਨ ਜਾਂਦਾ ਹੈ ਤੇ ਉਸ ਵੇਲੇ ਨਿੰਬੂ ਪਾਟਣੇ ਸ਼ੁਰੂ ਹੋ ਜਾਂਦੇ ਆ ਔਰ ਪਾਟਿਆ ਨਿੰਬੂ ਜਦੋਂ ਤੁਸੀਂ ਬਾਜ਼ਾਰ 'ਚ ਲਿਜਾਂਦੇ ਆ, ਉਹਦਾ ਤੁਹਾਨੂੰ ਸਹੀ ਮੁੱਲ ਨਹੀਂ ਮਿਲਦਾ।
ਜੀ
ਔਰ ਇਹ ਨਿੰਬੂ ਪਾਟਦਾ ਉਸ ਵੇਲੇ ਜ਼ਿਆਦਾ ਹੈ ਜਦੋਂ ਉਹ ਦੀਵਾਰ ਦੇ ਨਾਲ ਲਾਇਆ ਹੋਵੇ। ਸੋ ਦੀਵਾਰ ਵਾਲੇ ਪਾਸਿਓਂ ਵੀ ਉਹਨੂੰ ਜਦੋਂ ਹੈ ਗਰਮੈਸ਼ ਮਿਲਦੀ ਹੈ ਤੇ ਉਹ ਜ਼ਿਆਦਾ ਪੱਤੇ ਜਲਨੇ ਸ਼ੁਰੂ ਹੋ ਜਾਂਦੇ ਹਨ ਔਰ ਉਹਦਾ ਫਿਰ ਅਸਰ ਜਿਹੜਾ ਇਹਦੇ ਫਲਾਂ ਦੇ ਉੱਪਰ ਵੀ ਆਉਂਦਾ ਹੈ।
ਜੀ।
ਸੋ ਇਹ ਬਿਮਾਰੀ ਨਹੀਂ ਹੈ ਜਿਹੜਾ ਨਿੰਬੂ ਫਟਣਾ, ਇਹਨੂੰ ਸਿਰਫ ਅਸੀਂ ਪਾਣੀ ਦੇ ਨਾਲ ਜਿਹੜਾ ਹੈ ਉਹਦੇ ਨਾਲ ਹੀ ਇਹ ਮਸਲਾ ਹੱਲ ਹੋ ਜਾਂਦਾ ਹੈ। ਜਦੋਂ ਅਸੀਂ ਆਮ ਤੌਰ ਤੇ ਸਾਨੂੰ ਇਹ ਹੁੰਦਾ ਵੀ ਰੋਜ਼ ਪਾਣੀ ਦੇਣ ਦੀ ਲੋੜ ਨਹੀਂ ਹੈ, ਮੈਂ ਵੀ ਇਸ ਚੀਜ਼ ਨੂੰ ਸਮਝਦਾ ਵੀ ਰੋਜ਼ ਬੂਟੇ ਨੂੰ ਨਹੀਂ ਦੇਣਾ ਚਾਹੀਦਾ, ਪਰ ਜੇ ਇਹ ਨਿੰਬੂ ਦਾ ਜਿਹੜਾ ਬੂਟਾ ਹੈ ਇਹ ਹਰ ਇਹਨੂੰ ਜੇ ਦੂਸਰੇ ਤੀਸਰੇ ਦਿਨ ਪਤਲਾ ਪਤਲਾ ਪਾਣੀ ਦਿੰਦੇ ਰਹੋ ਤੁਸੀਂ ਪਾਈਪ ਦੇ ਨਾਲ, ਜੇ ਪੱਤਿਆਂ ਦੇ ਉੱਪਰ ਵੀ ਇਹਦਾ ਛਿੜਕਾਅ ਕਰੋ ਤੇ ਇਹ ਜਿਹੜੀ ਤੁਹਾਡੀ ਨਿੰਬੂ ਫਟਣ ਦੀ ਸਮੱਸਿਆ ਜਿਹੜੀ ਹੈ ਇਹਨੂੰ ਘਟਾਇਆ ਜਾ ਸਕਦਾ ਹੈ।
ਜੀ
ਬਾਜ਼ਾਰ ਦੇ ਵਿੱਚ ਸ਼ੇਡ ਨੈਟ ਮਿਲ ਜਾਂਦੇ ਹਨ, ਹਰੇ ਨੈਟ ਜਿਹਨੂੰ ਅਸੀਂ ਬੋਲਦੇ ਹਾਂ 50% ਸ਼ੇਡ ਵਾਲੇ, ਉਹ ਤੁਸੀਂ ਪੱਤੇ ਪੌਦੇ ਦੇ ਉੱਪਰ ਦੇ ਦਿੰਦੇ ਤੇ ਉਹਦੇ ਨਾਲ ਜਿਹੜੀ ਹੈ ਇਹਦੀ ਨਿੰਬੂ ਫਟਣ ਦੀ ਸਮੱਸਿਆ ਉਹਦੇ ਤੋਂ ਜਿਹੜਾ ਹੈ ਸਾਨੂੰ ਜਿਹੜੀ ਹੈਲਪ ਮਿਲ ਜਾਂਦੀ ਹੈ।
ਜੀ
ਸੋ ਜਿਹੜਾ ਤੁਹਾਡਾ ਬਾਰ-ਬਾਰ ਜਿਹੜਾ ਤੁਸੀਂ ਉਹ ਸਵਾਲ ਪੁੱਛ ਰਹੇ ਹੈ ਵੀ ਨਿੰਬੂ ਤੋਂ ਮੁਨਾਫਾ ਜਿਹੜਾ ਹੈ, ਸੋ ਨਿੰਬੂ ਤੋਂ ਜਿਹੜਾ ਜੁਲਾਈ ਮਹੀਨੇ ਦੇ ਵਿੱਚ ਇਹਦਾ ਰੇਟ ਜਿਹੜਾ ਹੈ 40 ਤੋਂ 50 ਰੁਪਏ ਕਿਲੋ ਹੁੰਦਾ ਹੈ ਪ੍ਰਤੀ ਕਿਲੋ। ਔਰ ਇਹ ਜਿਹੜਾ ਬਾਰਾਮਾਸੀ ਨਿੰਬੂ ਹੈ ਜਦੋਂ 5ਵੇਂ 6ਵੇਂ ਸਾਲ ਤੇ ਜਾਂਦਾ ਹੈ ਤੇ ਸਾਨੂੰ ਜਿਹੜਾ ਹੈ 30-30 ਕਿਲੋ ਦੇ 25 ਔਰ 30 ਕਿਲੋ ਦੇ ਵਿਚਾਲੇ ਸਾਨੂੰ ਝਾੜ ਦੇ ਦਿੰਦਾ ਹੈ। ਸੋ ਉਸ ਤਰ੍ਹਾਂ ਤੁਸੀਂ ਸਿਰਫ ਜੇ ਤੁਸੀਂ ਇਹ ਬਰਸਾਤੀ ਨਿੰਬੂ ਨੂੰ ਹੀ ਥੋੜ੍ਹਾ ਜਿਹਾ ਜੇ ਤੁਸੀਂ ਐਡਵਾਂਸ ਲਿਆ ਕੇ ਉਹਨੂੰ ਇਸ ਤਰ੍ਹਾਂ ਦੇ ਫਟਣ ਤੋਂ ਬਚਾ ਲਓ ਤੇ ਤੁਹਾਨੂੰ ਇਹ 40-50 ਰੁਪਏ ਕਿਲੋ ਵੀ ਮੈਂ ਸਮਝਦਾ ਵੀ ਮਾੜਾ ਰੇਟ ਨਹੀਂ ਹੈ ਅੱਜ ਦੀ ਰੇਟ ਦੇ ਵਿੱਚ, ਜੇ ਤੁਸੀਂ ਇਹਨੂੰ ਆਪ ਸੈਲਫ ਮਾਰਕੀਟਿੰਗ ਕਰਦੇ ਹੋ।
ਜੀ ਜੀ ਜੀ। ਡਾਕਟਰ ਸਾਹਿਬ,
ਤੇ ਨਹੀਂ ਤੇ ਜੇ ਤੁਸੀਂ ਮੰਡੀ ਦੇ ਵਿੱਚ ਲੈ ਜਾਂਦੇ ਆ ਤੇ ਤੁਹਾਨੂੰ ਫਿਰ ਜਿਹੜਾ ਹੈ ਇੰਨਾ ਰੇਟ ਨਹੀਂ ਮਿਲ ਸਕਦਾ।
ਪੰਜਾਬ 'ਚ ਨਿੰਬੂ ਦੇ ਮੰਡੀਕਰਨ ਦੇ ਕੀ ਪ੍ਰਬੰਧ ਹੈਗੇ ਨੇ?
ਇਹ ਐਸ ਸੱਚ ਤਾਂ ਜੀ ਫਲਾਂ ਦਾ ਮੰਡੀਕਰਨ ਜਿਹੜਾ ਹੈ ਜੋ ਸਾਡਾ ਸਿਸਟਮ ਚੱਲਦਾ ਪਿਆ, ਆੜ੍ਹਤੀਆਂ ਦੇ ਥਰੂ ਅਸੀਂ ਪ੍ਰੋਡਿਊਸ ਜਿਹੜੀ ਹੈ ਆਪਣੀ ਮੰਡੀ ਲੈ ਜਾਂਦੇ ਹਾਂ, ਉੱਥੇ ਬੋਲੀ ਹੁੰਦੀ ਹੈ, ਉਹ ਬੋਲੀ ਦੇ ਉੱਪਰ ਜਿਹੜਾ ਵੱਧ ਤੋਂ ਵੱਧ ਬੋਲੀ ਦਿੰਦਾ ਉਹਨੂੰ ਜਿਹੜਾ ਹੈ ਮਾਲ ਦੇ ਦਿੱਤਾ ਜਾਂਦਾ ਹੈ। ਸੋ ਨਿੰਬੂ ਜਿਹੜਾ ਹੈ, ਨਿੰਬੂ ਦਾ ਵੀ ਇਸੇ ਤਰ੍ਹਾਂ ਹੀ ਹੈ, ਨਿੰਬੂ ਵੀ ਇਸੇ ਤਰ੍ਹਾਂ ਹੀ ਬੋਲੀ ਤੇ ਹੁੰਦਾ। ਪਰ ਜਿਨ੍ਹਾਂ ਨੇ ਵੀ ਨਿੰਬੂ ਲਾਏ ਹੋਏ ਹੈ ਉਹਨਾਂ ਦੀ ਇਹ ਤਰਜੀਹ ਹੁੰਦੀ ਵੀ ਰੇਹੜੀਆਂ ਵਾਲਿਆਂ ਨੂੰ ਜਾਂ ਆਪ ਜਿਹੜੇ ਹੈ ਛੋਟੇ ਜਿਹੜੇ ਵਪਾਰੀ ਹੈ ਉਹਨਾਂ ਨੂੰ ਦਿੱਤੇ ਜਾਣ, ਸਬਜ਼ੀਆਂ ਵਾਲਿਆਂ ਨੂੰ, ਉਹ ਫਿਰ ਪੈਸਾ ਜਿਹੜਾ ਹੈ ਉਹ ਜ਼ਿਆਦਾ ਦੇ ਦਿੰਦੇ ਆ, ਮੁਨਾਫਾ ਜਿਹੜਾ ਸਾਨੂੰ ਜ਼ਿਆਦਾ ਮਿਲ ਜਾਂਦਾ ਹੈ।
ਜੀ ਡਾਕਟਰ ਸਾਹਿਬ, ਬਾਗਬਾਨੀ ਵਿਭਾਗ ਦੀ ਗੱਲ ਕਰੀਏ ਤਾਂ ਤੁਹਾਡੇ ਦੁਆਰਾ ਕਿਸਾਨਾਂ ਨੂੰ ਕੀ ਸਹੂਲਤਾਂ ਮੁਹੱਈਆ ਕਰਵਾਈਆਂ ਜਾ ਰਹੀਆਂ ਨੇ ਇਸ ਖੇਤੀ ਦੇ ਲਈ?
ਇਹਦੇ ਵਾਸਤੇ ਜਿਹੜਾ ਮਹਿਕਮਾ ਹਾਰਟੀਕਲਚਰ ਹੈ, ਡਾਇਰੈਕਟਰ ਹਾਰਟੀਕਲਚਰ ਪੰਜਾਬ, ਇਹ ਸਬਸਿਡੀ ਦਿੰਦਾ ਹੈ ਬੂਟੇ ਲਾਉਣ 'ਤੇ। ਇਹ ਪੰਜਾਬ ਸਰਕਾਰ ਦਾ ਡਿਪਾਰਟਮੈਂਟ ਹੈ। ਨੈਸ਼ਨਲ ਹਾਰਟੀਕਲਚਰ ਮਿਸ਼ਨ ਵੱਲੋਂ ਵੀ ਸਬਸਿਡੀ ਦਿੱਤੀ ਜਾਂਦੀ ਹੈ। 75% ਸਬਸਿਡੀ ਬੂਟਿਆਂ ਦੇ ਉੱਪਰ ਦਿੱਤੀ ਜਾਂਦੀ ਹੈ, ਜਿੰਨਾ ਬੂਟਿਆਂ ਦਾ ਮੁੱਲ ਹੁੰਦਾ ਹੈ।
ਜੀ।
ਇਸ ਤੋਂ ਇਲਾਵਾ ਜੇ ਡ੍ਰਿਪ ਇਰੀਗੇਸ਼ਨ ਲਾਉਣਾ ਹੋਵੇ ਜਾਂ ਹੋਰ, ਉਹਦੇ ਵਾਸਤੇ ਹੋਰ ਐਡੀਸ਼ਨਲ ਜਿਹੜੀ ਹੈ ਸਬਸਿਡੀ ਸਹੂਲਤ ਦਿੱਤੀ ਜਾਂਦੀ ਹੈ। ਸੋ ਇਹਦੇ ਵਾਸਤੇ ਜਿਹੜਾ ਤੁਹਾਡਾ ਜਿੱਥੇ ਦਾ ਵੀ ਜ਼ਿਮੀਂਦਾਰ ਹੈ, ਉਹਦੇ ਨੇੜੇ ਜਿਹੜਾ ਬਾਗਬਾਨੀ ਡਿਪਾਰਟਮੈਂਟ ਦਾ ਜਿਹੜਾ ਹੈ, ਇਹਨਾਂ ਦਾ ਜਿਹੜਾ ਅਫਸਰ ਹੈ, ਜਿਹਨੂੰ ਹਾਰਟੀਕਲਚਰ ਡਿਵੈਲਪਮੈਂਟ ਅਫਸਰ ਬੋਲਦੇ ਆ, ਸੋ ਉਹਨਾਂ ਨੂੰ ਮਿਲੇ ਔਰ ਉਹਨਾਂ ਨੂੰ ਆਪਣੀ ਫਾਈਲ ਤਿਆਰ ਕਰੇ ਔਰ ਉਹ ਫਾਈਲ 'ਤੇ ਜਿੱਥੋਂ ਪੌਦੇ ਲਏ ਹੁੰਦੇ ਆ ਉਹਦੀ ਰਸੀਦ ਲਾਉਣੀ ਚਾਹੀਦੀ ਹੈ ਨਾਲ, ਔਰ ਉਹ ਸਾਰਾ ਫਿਰ ਫਾਈਲ ਦੱਸ ਦਿੰਦਾ ਹੈ ਰਿਕੁਆਇਰਮੈਂਟ, ਔਰ ਫਿਰ ਜਿਹੜੀ ਹੈ ਉਹ ਸਬਸਿਡੀ 75% ਸਬਸਿਡੀ ਬੂਟਿਆਂ ਦੇ ਉੱਪਰ ਮਿਲ ਜਾਂਦੀ ਹੈ।
ਜੀ ਜੀ। ਡਾਕਟਰ ਜੀ, ਡਾਕਟਰ ਸਾਹਿਬ, ਅਖੀਰ ਦੇ ਵਿੱਚ ਕਿਸਾਨ ਵੀਰਾਂ ਨੂੰ ਕੋਈ ਤੁਸੀਂ ਖਾਸ ਮਸ਼ਵਰਾ ਦੇਣਾ ਚਾਹੋ?
ਮੇਰਾ ਤਾਂ ਇਹ ਹੈ ਜੀ ਵੀ ਮਸ਼ਵਰਾ ਤਾਂ ਮੇਰਾ ਇਹੀ ਆ ਵੀ ਹਰ ਜ਼ਿਮੀਂਦਾਰ ਭਰਾ ਨੂੰ, ਚਾਹੇ ਉਹ ਪਿੰਡ ਦੇ ਵਿੱਚ ਰਹਿੰਦਾ ਹੈ ਜਾਂ ਸ਼ਹਿਰ ਦੇ ਵਿੱਚ ਰਹਿੰਦਾ ਹੈ, ਪਿੰਡ ਦੇ ਵਿੱਚ ਤਾਂ ਜ਼ਮੀਨ ਆਪਣਾ ਪਾਸ ਹੈ ਹੀ ਹੈ, ਪਰ ਜਿਹੜਾ ਕੋਈ ਸ਼ਹਿਰ ਦੇ ਵਿੱਚ ਵੀ ਰਹਿ ਰਿਹਾ ਹੈ, ਜੇ ਉਹਦੇ ਪਾਸ ਵੀ ਜੇ ਕੋਈ ਥੋੜ੍ਹਾ ਜਿਹਾ ਸਪੇਸ ਹੋਵੇ ਤੇ ਉਹਦੇ ਵਿੱਚ ਹੋਰ ਕੁਛ ਨਹੀਂ ਤੇ ਐਟਲੀਸਟ ਨਿੰਬੂ ਦਾ ਬੂਟਾ ਜ਼ਰੂਰ ਲਾਵੇ। ਨਿੰਬੂ ਦਾ ਬੂਟਾ ਇਹ ਐਸਾ ਫਲ ਆ, ਬਾਰਾਮਾਸੀ ਨਿੰਬੂ ਐਸੀ ਵੈਰਾਈਟੀ ਹੈ ਜਿਹੜੀ ਯੂਨੀਵਰਸਿਟੀ ਵੱਲੋਂ ਦਿੱਤੀ ਹੈ ਵੀ ਜਿਹਦੇ ਵਿੱਚ ਜੂਸ ਦੀ ਮਾਤਰਾ, ਫਲ ਦਾ ਸਾਈਜ਼ ਜੋ ਮੈਂ ਤੁਹਾਨੂੰ ਪਹਿਲੇ ਦੱਸਿਆ, ਔਰ ਇਹਨੂੰ ਫਲ ਜਿਹੜਾ ਹੈ ਬਹੁਤ ਜਲਦੀ ਆਉਣਾ ਸ਼ੁਰੂ ਹੋ ਜਾਂਦਾ ਹੈ। ਮੈਂ ਸਮਝਦਾ ਵੀ ਇੱਕ ਦੋ ਬੂਟੇ ਜੇ ਹੋਣ ਤੇ ਪੰਜ ਚਾਰ ਘਰ ਜਿਹੜੇ ਹੈ ਉਹਨਾਂ ਨੂੰ ਰਜਾ ਦਿੰਦੇ ਆ, ਇੰਨਾ ਫਲ ਜਿਹੜਾ ਇਹਦੇ ਉੱਪਰ ਆਉਂਦਾ ਹੈ। ਅਚਾਰ ਇੰਨੀ ਜੂਸ ਦੀ ਮਾਤਰਾ ਹੁੰਦੀ ਹੈ, 2-2 ਸਾਲ ਅਚਾਰ ਤੁਹਾਡਾ ਨਿੰਬੂ ਦਾ ਖਰਾਬ ਨਹੀਂ ਹੁੰਦਾ।
ਜੀ
ਹੋਰ ਇਹਨੂੰ ਚਾਹੇ ਨਿੰਬੂ ਪਾਣੀ ਵਰਤ ਲਓ, ਇਹਦਾ ਹੋਰ ਕਿਸੇ ਜਿਸ ਵੀ ਪਰਪਸ ਲਈ ਤੁਸੀਂ ਵਰਤਣਾ ਚਾਹੁੰਦੇ ਆ, ਸੋ ਇਹ ਜਿਹੜਾ ਹੈ ਵਰਤਿਆ ਜਾਂਦਾ।
ਜੀ। ਡਾਕਟਰ ਹਰਮਿੰਦਰ ਸਿੰਘ ਜੀ, ਤੁਸੀਂ ਬਹੁਤ ਵਧੀਆ ਜਾਣਕਾਰੀ ਸਾਨੂੰ ਤੇ ਸਾਡੇ ਕਿਸਾਨ ਵੀਰਾਂ ਨੂੰ ਮੁਹੱਈਆ ਕਰਵਾਈ ਹੈ ਤੇ ਇਸ ਜਾਣਕਾਰੀ ਦੇਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਉਮੀਦ ਕਰਦੇ ਹਾਂ ਕਿ ਸਾਡੇ ਕਿਸਾਨ ਵੀਰਾਂ ਨੂੰ ਵੀ ਸਾਡੀ ਅੱਜ ਦੀ ਚਰਚਾ ਪਸੰਦ ਆਈ ਹੋਵੇਗੀ ਤੇ ਡਾਕਟਰ ਸਾਹਿਬ ਦੀ ਦੱਸੀ ਹੋਈ ਰਾਏ ਤੇ ਉਹ ਵੀ ਗੌਰ ਕਰਨਗੇ ਤੇ ਨਿੰਬੂ ਦੀ ਕਾਸ਼ਤ ਦੇ ਵੱਲ ਪ੍ਰੇਰਿਤ ਹੋਣਗੇ। ਕਿਸਾਨ ਵੀਰੋ, ਬਾਗਬਾਨੀ ਵਿਭਾਗ ਦੇ ਵੱਲੋਂ ਵੀ ਪੌਦਿਆਂ ਤੇ ਸਬਸਿਡੀ ਮੁਹੱਈਆ ਕਰਵਾਈ ਜਾ ਰਹੀ ਹੈ। ਲੋੜ ਹੈ ਕਿ ਤੁਸੀਂ ਵੀ ਰਵਾਇਤੀ ਫਸਲੀ ਚੱਕਰ ਤੋਂ ਬਾਹਰ ਆ ਕੇ ਖੇਤੀ ਵਿਭਿੰਨਤਾ ਦੇ ਵੱਲ ਤੁਸੀਂ ਪ੍ਰੇਰਿਤ ਹੋਵੋ ਤਾਂ ਕਿ ਰਵਾਇਤੀ ਫਸਲੀ ਚੱਕਰ ਦੇ ਖਰਚੇ ਦੀ ਬਜਾਏ ਤੁਸੀਂ ਮੁਨਾਫਾ ਇਹਨਾਂ ਫਸਲਾਂ ਦੇ ਵਿੱਚ ਜ਼ਿਆਦਾ ਕਮਾ ਸਕੋ।